ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਆ ਜਾ, ਆ ਜਾ ਪ੍ਰੀਤੋ, ਤੁਰਿਆ ਹਿੰਮਤ ਨਾਲ।
ਦੇਖੀ ਕਿਤੇ ਮੈਨੂੰ ਨਾ ਮਰਵਾ ਦੀਂ ਤੂੰ।
ਓ ਨਹੀਂ, ਤੁਹਾਡੇ ਵਰਗਾ ਥੋੜ੍ਹੇ ਆ ਮੈਂ ਤੇਰੇ ਤੇ ਬੰਤ ਵਰਗਾ।
ਕਿਉਂ, ਮੈਨੂੰ ਕੀ ਹੋਇਆ?
ਹਾਂ, ਵੱਧ ਖਾਣ ਨੂੰ ਆਉਂਦੀ ਸੀ ਪਹਿਲਾਂ, ਉਹ ਤਾਂ ਠੀਕ ਆ, ਕੁਦਰਤੋਂ ਬਸ ਬੰਤ ਨਾਲ ਤੇਰੀ ਟੁੱਟ ਫੁੱਟ ਹੋਣੀ ਸੀ, ਮੇਰਾ ਕੰਮ ਬਣਨਾ ਸੀ। ਉਹਦੇ ਨਾਲ ਭਲਾ ਕਿਉਂ ਫਰਕ ਜਿਹਾ ਪੈ ਗਿਆ?
ਉਹ ਬਸ ਮੇਰੇ ਉਹ ਘਰੋਂ ਆਉਣੋਂ ਜਦੋਂ ਘਟ ਗਿਆ, ਜਿੱਦੇ ਦਾ ਉਹਦੇ ਮੁੰਡੇ ਦਾ ਵਿਆਹ ਜਿਹਾ ਹੋ ਗਿਆ।
ਪੈਸਾ ਟਕਾ ਵੀ ਹੁਣ ਦਿੰਦਾ ਨਹੀਂ, ਉਹਦੇ ਕਬੀਲਦਾਰੀ ਨਹੀਂ ਰਹੀ ਉਹਦੇ ਕੋਲੇ।
ਉਹਦੇ ਮੁੰਡੇ ਨੇ ਖੋਹ ਲਈ ਕਬੀਲਦਾਰੀ।
ਹਾਂ, ਹੁਣ ਤਾਂ ਬਸ ਊਂ ਇਕੱਲੇ ਹੀ ਟੱਲ ਵਜਾਉਂਦਾ ਫਿਰਦਾ।
ਤੇ ਹੋਰ।
ਮੈਂ ਅੱਜ ਕੁਦਰਤੋਂ ਨਾ ਖੇਤ ਪਾਣੀ ਲਾਉਣਾ ਸੀ, ਮੈਂ ਕਿਹਾ ਤਾਈਂ।
ਕਿਹੜੀ ਵੱਟ ਚੱਲਣਾ?
ਹਾਂ, ਚੱਲਾਂਗੇ।
ਚੱਲ ਲੱਗ, ਅੱਗੇ ਲੱਗ ਵੇ ਤੂੰ।
ਤੇਰੇ ਕੋਲੇ ਆਥਣੇ ਗਿਆ, ਮੈਂ ਕਿਹਾ ਅੱਜ ਢੋਲ ਵਜਾ ਲਈਏ ਕਿ ਨਹੀਂ?
ਢੋਲ ਤਾਂ ਵਜਾਉਣਾ ਹੀ ਆ।
ਮਾਰਿਆ ਮਾਰਿਆ ਇੱਕ ਵੇਲਾ ਬਹੁਤ ਹੋ ਗਿਆ।
ਹੋਰ ਤੂੰ ਮਾੜਾ ਨਸ਼ਾ ਪਤਾ ਤਾਂ ਨਹੀਂ ਕਰਕੇ ਆਇਆ?
ਨਾ ਨਾ, ਨਸ਼ਾ ਨੁਸ਼ਾ ਕੁਛ ਨਹੀਂ ਕਰਿਆ।
ਵੇਖੀਂ ਕਿਤੇ, ਮੈਂ ਤਾਂ ਪਹਿਲਾਂ ਹੀ ਡਰਦੀ ਆ।
ਭੁੱਕੀ ਦਾ ਚਮਚਾ ਖਾਧਾ, ਹੋਰ ਕੱਖ ਨਹੀਂ। ਇੱਥੇ ਤੈਨੂੰ ਸਾਰਾ ਰਾਹ ਦਾ ਜਾਣੂ ਕਰਾ ਦੂੰ, ਮੋਟਰ ਤੇ ਸਿੱਧੀ ਆ ਜਾ ਕਰ ਪੰਜਵੇਂ ਸੱਤਵੇਂ ਬਾਹਰ ਨੇ।
ਆਏ ਨਹੀਂ, ਪੰਜਵੇਂ ਸੱਤਵੇਂ ਨਹੀਂ ਆਉਂਦੀ ਮੈਂ।
ਢਿੱਡ ਜੀ ਬਾਹਲਾ ਕੱਢੀ ਫਿਰਦੀ ਆ।
ਉਹ ਢਿੱਡ ਤਾਂ ਕਿੰਨਾ ਕੁ ਨਿਕਲਿਆ।
ਹਾਂ।
ਨਜ਼ਰਾਂ ਨੇ ਖਾ ਲਈ ਮੈਂ ਤਾਂ।
ਮਿੱਤਰਾਂ ਦੀ ਲੈ ਗਿਆ ਜਿੰਦ ਕੱਢ ਕੇ, ਨੀ ਤੇਰੇ ਚਿੱਟਿਆਂ ਦੰਦਾਂ ਦਾ ਹਾਸਾ।
ਹਾਂ, ਹੁਣ ਤੈਨੂੰ ਰਿਕਾਰਡ ਆਉਂਦੇ ਮੈਨੂੰ ਦੇਖ ਕੇ।
ਰਿਕਾਰਡ ਤਾਂ ਬਾਹਲੇ ਆਉਂਦੇ ਬੈਰ ਨੇ। ਆ ਜਾ, ਮੈਨੂੰ ਤਾਂ ਆਪ 21-22 ਦਿਨ ਹੋ ਗਏ ਮਤਲਬ ਵੀ ਤੇਰੀ ਭੈਣ ਨਾਲ ਬੋਲੇ ਨੂੰ।
ਫੇਰ ਤਾਂ ਜਮਾ ਏਖੜ ਲੱਗਿਆ ਪਿਆ ਹੋਊ।
ਜਮਾ ਕਾਹਨੂੰ ਪੁੱਛਦੀ ਆਂ, ਐਂ ਲੱਗਦਾ ਵੀ ਬਸ ਚੱਕੀ ਚੱਲਾਂ।
ਬੇ ਚੰਦਾ।
ਹੋ।
ਮੋਟਰ ਤੇ ਕਿਤੇ ਹੋਰ ਤਾਂ ਨਹੀਂ ਆਉਂਦਾ ਕੋਈ?
ਨਾ ਨਾ, ਕਦੋਂ ਮਰਜੀ ਆ ਜੀਂ ਖੇਤ, ਯਾਰ ਤਾਂ ਮੋਟਰ ਤੇ ਹੁੰਦੇ।
ਕਿਤੇ ਮੇਰੀ ਵੀ ਬੇਇੱਜ਼ਤੀ ਕਰਾ।
ਕਾਹਨੂੰ ਕਮਲੀਏ, ਤੇਰੇ ਪਿੱਛੇ ਤਾਂ ਬਹੁਤ ਪਾਪੜ ਵੇਲਿਆ ਮੈਂ।
ਹਾਂ, ਦੇਖ ਲੈ ਕਿੰਨੀਆਂ ਟਰਾਈਆਂ ਲਾਉਂਦਾ ਸੀ ਤੂੰ ਮੇਰੇ ਤੇ ਨਾ।
ਆ ਜਾ, ਮੰਜਾ ਵੀ ਬਾਹਰ ਕੱਢਿਆ ਪਿਆ।
ਵੇ ਪਹਿਲਾਂ ਹੀ ਲਾਹ ਗਿਆ ਤੂੰ ਤਾਂ ਨਾ।
ਮੈਂ ਕਿਹਾ ਫਿਰ ਤਿਆਰੀ ਬੇਰੀ ਤਾਂ ਹੋਵੇ ਜਦੋਂ ਕੋਈ ਟੈਂਟ ਲਾਉਣਾ। ਆਹਾ ਹਾ ਰਾ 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 ਰਾ। ਆਕੜ ਗਏ ਜਮਾ ਭੈਣ ਦੇ ਯਾਰ ਦਾ, ਪਹੁੰਚ ਓਨੀ ਰਹੀ ਨਹੀਂ ਪ੍ਰੀਤੋ।
ਵੇ ਮੈਂ ਤਾਂ ਆਪ ਥੱਕ ਗਈ ਵੇ ਚੰਦ।
ਤੂੰ ਤਾਂ ਥੱਕਣੀ ਸੀ ਫਿਰ।
ਪਤਾ ਨਹੀਂ ਕੰਮ ਵਾਲਾ ਰਹਿੰਦਾ ਗਾ।
ਕੰਮ ਕੰਮ ਕਰਕੇ ਬਾਕੀ ਘੋਟਾ ਵੱਜੀ ਜਾਂਦਾ, ਘੋਟੇ ਨਾਲ ਵੀ ਭਾਈ ਫਰਕ ਪੈਂਦਾ। ਹੁਣ ਕਿਹੜਾ ਚਟਣੀ ਕੁੱਟਣੀ ਸੌਖੀ ਆ, ਬਾਹਾਂ ਆਕੜ ਜਾਂਦੀਆਂ।
ਤੇ ਹੋਰ।
ਹੈਂ, ਆਏ ਆ ਹੁਣ ਤੂੰ ਦਾਲ ਰੋਟੀ ਦਾ ਆਪ ਕਰਦੀ ਆ, ਵੀ ਔਖਾ ਕੰਮ, ਨੂੰਹਾਂ ਤੇਰੀਆਂ ਵੀ ਜੋ ਆਏ ਯਾਰ।
ਸਾਰਾ ਹੀ ਕਰਨਾ ਪੈਂਦਾ।
ਸਾਰਾ ਦਾ ਕਾਹਨੂੰ ਕਰਦੀ ਆ, ਕਰਦੀ ਤਾਂ ਅੱਧਾ ਹੀ ਆ।
ਲੈ।
ਸਾਰਾ ਕਰੇ ਫਿਰ ਤਾਂ ਬਚ ਲੱਗੇ ਜਮਾ।
ਮੈਂ ਤੂੰ ਤਾਂ ਉਲਟ ਪਾਸੇ ਲੈ ਜਾਂਦਾ ਗੱਲ।
ਕਾਹਨੂੰ ਬਾਜਨ ਫਿਰ ਬਾਬਾ ਕਰ ਗਈ ਤੂੰ ਵੀ ਹੈ।
ਕਾਹਨੂੰ ਕੀ? ਬਾਜਨ ਤਾਂ ਕਿੰਨਾ ਕਾਹਨੂੰ ਹੀ ਲੱਗਦੀ ਆ ਤੈਨੂੰ।
ਅੱਗੇ ਨਾਲੋਂ ਭਾਰੀ ਜੀ ਨੇ।
ਨਾ ਨਾ, ਟੱਕਰੇ ਨੂੰ ਬਾਹਲਾ ਚਿਰ ਹੋ ਗਿਆ ਤਾਂ ਲੱਗਦੀ ਆ।
ਐਂ ਕਰਿਆ ਕਰਿਆ, ਬਾਹਾਂ ਕਾਲੀਆਂ ਹੋ ਗਈਆਂ ਜਿਹੜੀਆਂ ਚੜਾਉਂਦੀਆਂ ਨਾ ਹੁਣ ਕੁੜੀਆਂ ਬੁਲਬੁਲੇ ਜੇ ਬਾਹਾਂ ਤੇ।
ਹਾਂ।
ਉਹ ਲਿਆ ਕੇ ਦਊਂ ਤੈਨੂੰ, ਬਾਹਾਂ ਹੀ ਕਾਲੀਆਂ ਹੋ ਗਈਆਂ ਕੰਬਲ ਤੇਰੀਆਂ ਸਾਰੀਆਂ।
ਵੇ ਕਦੋਂ ਲਿਆ ਕੇ ਦੇਵੇਂਗਾ?
ਲਿਆ ਦਿਆਂਗੇ ਹੁਣ 4 ਦਿਨਾਂ ਨੂੰ ਝੋਨਾ ਲਾਉਣ ਲੱਗੇਗੀ, ਤੇਰੀ ਤਾਂ ਪੱਟੀ ਮੇਸ ਹੋ ਜੂ ਜਮਾ।
ਮੈਂ ਲਾਉਂਦੀ ਨਹੀਂ ਐਤਕੀ, ਜਵਾਬ ਦੇਤਾ ਮੈਂ ਤਾਂ।
ਅੱਛਾ, ਚੰਗੀ ਰਹੇਗੀ, ਤੇਰਾ ਸਰੀਰ ਬੋਝਲਾ ਚਿੱਤੜਾਂ 'ਚ ਹਵਾ ਵੱਜੀ ਜਾਇਆ ਕਰੂ ਸਾਰਾ ਦਿਨ, ਮਗਰੋਂ ਫੁਰ ਫੁਰ ਹੋਈ ਜਾਊ, ਕੋਈ ਦਮ ਨਹੀਂ ਹੈ।
ਹਾਂ। ਬੇ ਚੰਦ, ਤੇਰੇ ਵਾਲੀ ਗੱਲ ਆ, ਨਾਲੇ ਤਾਂ ਅੱਗੋਂ ਹਵਾ ਨਿਕਲਦੀ ਨਾ ਪਿੱਛੋਂ ਨਿਕਲਦੀ ਆ।
ਹੋ। ਨਾਲੇ ਮਗਰੋਂ ਕੋਡਾ ਰਹਿਣਾ ਕਿਹੜਾ ਸੌਖਾ ਭਾਈ ਸਾਰਾ ਦਿਨ। ਹਾਂ।
ਹੋਰ ਕਿਹੜਾ ਮੱਥਾ ਮਾਰੇ ਸਾਰਾ ਦਿਨ।
ਇੱਕ ਗੱਲ ਤਾਂ ਹੈ, ਤੂੰ ਆਖੇਂਗੀ ਪ੍ਰੀਤੋ ਕੀ ਕਹਿੰਦਾ ਖਰਾ।
ਹਾਂ।
ਜਿਵੇਂ ਤੂੰ ਬਾਜਨ ਚ ਜਿਵੇਂ ਪਰਾਰ ਝੋਨਾ ਲਾਇਆ ਮਤਲਬ ਤੂੰ।
ਹਾਂ।
ਫੇਰ ਤਾਂ ਮਤਲਬ ਜਿਵੇਂ ਲਾ ਕੇ ਝੋਨਾ ਆਥਣੇ ਉਹਨੂੰ ਭਾਵਾਂ ਦੀ ਮਗਰਲੀ ਚ ਪਾਲਾ ਪਟਕ ਦੇਣੇ ਪੈ ਜਾਂਦਾ ਉਹ ਨਾ।
ਤਾਂ ਹੋਰ ਸਾਰਾ ਦਿਨ ਹਵਾ ਵਾਈ ਵਾਈ ਤਾਂ ਖੁੱਲਾ ਹੋ ਜਾਂਦਾ ਕੰਮ।
ਹਾਂ, ਕਿਉਂ ਆਇਆ ਕਿਤਾਬ ਵਾਂਗੂ ਖੁੱਲੀ ਰਹਿੰਦੀ ਹੈ ਮਗਰੋਂ।
ਤੇ ਹੋਰ ਹਵਾ ਵੜੀ ਜਾਂਦੀ ਆ।
ਮੈਂ ਵੀ ਹਿਸਾਬ ਲਾਇਆ ਸੀ, ਮੈਂ ਤਾਂ ਨਾ ਖਰ ਵੀ ਮਤਲਬ ਕਿਹਾ ਤਾਂ ਮਾੜਾ।
ਹਾਂ।
ਤੇ ਇੱਕ ਦੋ ਵਾਰੀ ਜਦੋਂ ਆਪਣੇ ਲਾਇਆ ਤੁਸੀਂ ਝੋਨਾ, ਮੈਂ ਗੇੜਾ ਜਾਂ ਮਾਰਿਆ ਬੱਟਾਂ ਜੀਆਂ ਪੋਚੀਆਂ, ਧਰਮ ਨਾਲ ਵੱਡੇ ਛੋਟੇ ਦੀ ਸੰਗਤ, ਤੂੰ ਆਖੇਂਗੀ ਕੀ ਕਹਿਣਾ।
ਹਾਂ। ਹਾਂ।
ਮੈਂ ਤਾਂ ਫਿਰ ਨਾ ਮਤਲਬ ਵੀ ਮਗਰ ਦੇਖ ਕੇ ਜਰਿਆ ਨਹੀਂ ਗਿਆ, ਦੋ ਵਾਰੀ ਚਰੀ ਹੱਥ ਨਾਲ ਕਰਿਆ।
ਲੈ ਆਹੀ ਕੰਮ ਆ ਤੈਨੂੰ, ਹੋਰ ਕੰਮ ਹੀ ਨੀਗਾ।
ਔਰ ਕਾਹਨੂੰ ਪੁੱਛਦੀ, ਇੱਕ ਗਰਮਾਇਸ਼ ਵਾਲੀ ਰਹਿੰਦੀ ਹੈ ਮੈਨੂੰ ਜ਼ਿਆਦੇ ਥੋੜ੍ਹੀ ਜਿਹੀ।
ਤੂੰ ਗਰਮ ਦਵਾਈਆਂ ਵਾਲੀਆਂ ਖਾਨਾ।
ਹਾਂ, ਗਰਮ ਕੁਛ ਆ, ਨਸ਼ੇ ਨੁਸ਼ੇ ਨਾਲ ਹੋ ਜਾਂਦਾ, ਹੋਰ ਤਾਂ ਕੀ ਮਤਲਬ। ਤੇ ਮੈਂ ਦੇਖ ਲਿਆ ਉਹ ਕਿਹੜਾ ਬਾਬਾ ਜਿੱਥੇ ਸੁੱਖ ਨਹੀਂ ਸੁੱਖੀ, ਮੈਂ ਕਿਹਾ ਲੈ ਪ੍ਰੀਤੋ ਨਾਲ ਕਿਹੜਾ ਮਤਲਬ ਵੀ ਗੱਲਬਾਤ ਹੋ ਜੇ ਲੈ।
ਛੱਡਿਆ ਨੀ ਤੂੰ ਵੀ ਢਹਿ ਜਾਣਿਆ ਕਿਹੜਾ ਜਮਾ।
ਹਾਂ, ਮੈਂ ਤਾਂ ਲੈ ਬਾਬੇ ਸੁੰਬਾ ਦਾਸ ਦੇ ਵੀ ਗਾਡਰ ਸੁੱਖੀ ਬੈਠਾ, ਮੈਂ ਕਿਹਾ ਲੈ ਬਾਬਾ ਗਾਡਰ ਚਾੜ ਕੇ ਜਾਵਾਂ, ਜੇ ਕਿਤੇ ਬਾਬਾ ਸੁੰਬਾ ਦਾਸ ਬਣ ਜੇ ਕੰਮ, ਮੈਂ ਬਾਹ ਦਿਆਂ ਸੁੰਬਾ ਮੈਂ ਕਿਹਾ।
ਅੱਛਾ।
ਤੇ ਮਾਂ ਜਾਂ ਪੁੱਤਾ ਫਿਰ ਬਾਬੇ ਨੇ ਸੁਣ ਲਈ ਸਿੱਧ।
ਕੱਲੇ ਬਾਬਿਆਂ ਤੇ ਚੜਾਈ ਜਾਵੇਂਗਾ ਕਿ ਮੇਰੇ ਕਨੇ ਵੀ ਦੇਖੇਗਾ ਹੁਣ ਕੁਛ?
ਤੇਰੇ ਬੰਨੀ ਸਾਰੀ ਦੇਖੀ ਨਾ ਉਹਨਾਂ ਵੀ ਗੱਲਬਾਤ ਵੀ ਜ਼ਰੂਰ,
ਮੈਂ ਵੀ ਪਸ਼ੂਆਂ ਨੂੰ ਕਰਨਾ ਤੈਂ ਕੀ ਛਾਂ ਜੀ।
ਗੱਲਬਾਤ ਵੀ ਜ਼ਰੂਰੀ ਹੈ ਪਸ਼ੂਆਂ ਨੂੰ। ਬਾਹ ਨੀ ਤੇਰੇ ਫੂਜੀ ਦੀ, ਤੈਨੂੰ ਕਹਿੰਦਾ ਚਾਰ ਗਾਡਰਾਂ ਤੇ ਪਾ ਲੈ ਭਾਵੇਂ ਦੀ ਬਰਾਂਡਾ ਜੱਟ ਬੈਠਾ।
ਹੋਰ ਮੈਂ ਠੀਕ ਆ।
ਗੱਲਾਂ ਕਿਹੜੀਆਂ ਕਰਦੀਆਂ ਉੱਥੇ ਪਾਵਨ ਰੋੜੇ ਨੂੰ ਚਕਾ ਦੂੰ, ਕਿੰਨੇ ਹੀ ਚੱਕ ਲਿਆ ਮਰੀ ਜੰਨੀ। ਗਾਡਰ ਲਿਆਈ ਚਾਰ, ਕੋਈ ਡਰਨ ਦੀ ਲੋੜ ਨਹੀਂ, ਮੈਂ ਬੈਠਾ।
ਆ ਲਾ ਲੈ ਤੇ ਜਵਾਕਾਂ ਨੂੰ ਝੋਨਾ ਜਾਂ ਉਦੋਂ ਬਾਅਦ ਪਾਉਂਗੀ।
ਹਾਂ ਬਰਾਂਡਾ ਪਾਵਾਂਗੇ ਫਸਟ ਕਲਾਸ, ਐਵੇਂ ਨਾ ਉਹ ਪਾਈਏ ਚਾਦਰਾਂ ਡਾਟ ਲਵਾਉ ਮੈਂ ਆਪੇ।
ਚੱਲ ਠੀਕ ਆ ਫਿਰ,
ਆਹੋ ਇੱਟਾਂ ਚੱਕ ਲਿਆਵਾਂਗੇ ਇੱਥੋਂ ਭੱਠੇ ਤੋਂ, ਕੋਈ ਲੋੜ ਨਹੀਂ ਐਵੇਂ।
ਚੰਗਾ।
ਮੇਰਾ ਸਾਰਾ ਚੱਲਦਾ ਆਧਾਰ ਮੇਰੇ ਨਾਂ ਤੇ ਲਿਖਿਆ ਜੋ, ਆਪਣੀ ਜਿੰਨੀ ਇੱਟਾਂ ਦੀ ਲੋੜ ਹੈ ਇੱਟ ਲਿਆਇਓ, ਆਪਦਾ ਗਾਡਰ ਵਧੀਆ ਡਾਟਾਂ ਤੇ ਪਾਈ ਚੰਗਾ।
ਫਿਰ ਤੇਰਾ ਟਰੈਕਟਰ ਹੀ ਦੇ ਦਿੱਤਾ ਤੁਹਾਨੂੰ।
ਟਰੈਕਟਰ ਲੈ ਕੇ ਤੇਰਾ ਜਿਹੜੀ ਛੋਡੇ ਹੀ ਆ ਟਰੈਕਟਰ, ਮੈਂ ਕੀ ਕਰਨਾ, ਭਾਵੇਂ ਦੀ 10 ਦਿਨ ਰੱਖ ਲੈ ਲੈ ਕਾਮਲੀ। ਆਪਾਂ ਬੰਤ ਵਾਲੀਆਂ ਗੱਲਾਂ ਥੋੜੀ, ਆਪਾਂ ਫਿਰ ਜਿੱਥੇ ਯਾਰੀਆਂ ਲਾਈਆਂ ਨੇ ਫਿਰ ਫੁੱਦੀ ਮਾਂ ਦੀ ਭਾਵੇਂ ਦੀ ਸਿਰ ਉੱਡ ਜੇ, ਪਿੱਛੇ ਥੋੜੀ ਹਟਦੇ ਆ। ਬਾਹ ਨਹੀਂ ਤੇਰੇ
ਚੰਗਾ, ਫਿਰ ਗੱਲਾਂ ਮਾਰੀ ਜਾਏਂਗੇ ਕਿ ਵਿਹਾਰ ਕਰਨਾ ਜਿਹੜਾ ਕਰ, ਮੈਂ ਵੀ ਜਾਣਾਗਾ।
ਵਿਆਹ ਆਇਆ ਨਾ ਗੱਲਾਂ ਬਾਹਲੇ ਸਾਲਾਂ ਦੀਆਂ, ਭੈਣ ਚੋਦਾ ਇੱਥੇ ਗੋਲਾ ਬਣਿਆ ਪਿਆ ਮੇਰੇ ਅੱਗ ਦਾ।
ਵੇ ਫੇਰ ਕਰ ਲਈ ਕਿਸੇ ਵੇਲੇ।
ਫੇਰ ਤਾਂ ਕਰਨੀ, ਉਹ ਤਾਂ ਤੇਰੀ ਗੱਲ ਮੰਨ ਗਿਆ, ਪਰ ਭੈਣ ਚੋਦੀ ਜਿਹੜੀ ਗੱਲ ਮੂੰਹ 'ਚ ਆ ਜੇ ਰਹੀ ਨਹੀਂ।
ਰਹੀ ਦਾ ਤਾਂ ਕਿੱਥੇ ਆ
ਜੇ ਮੈਂ ਕਰਾਂ ਇੱਥੇ ਬਰਾਨ ਹੋ ਚਾਦਰਾ ਕੁੜਤਾ ਲਾ ਕੇ ਨਾ ਟੰਗ ਦਿਆਂ, ਕੀ ਆ ਕੋਈ ਦਾਗ ਲੱਗ ਜੇ ਘਰੇ ਬੁੜੀਆਂ ਦੇਖ ਲੈਣ ਹਨਾ।
ਤਾਂ ਹਾਂ ਨਾ ਕਿਤੇ ਕੋਈ ਉੱਤੇ ਨਾ ਜੇ, ਫੇਰ ਔਖਾ ਹੋ ਜੂ ਤੈਨੂੰ।
ਉੱਤੇ ਤਾਂ ਕਿਹਨੇ ਆਉਣਾ, ਨਾਲੇ ਤੂੰ ਕਹਿੰਦੀ ਮਹੀਨਾ ਜਾ ਕੇ ਹਟਿਆ ਕਿਤੇ ਦਾਗ ਦੱਪਾ ਜਾਂ ਕਿ ਨਹੀਂ।
ਮੈਂ ਦਾਗ ਦਾ ਪਤਾ ਲੱਗ ਜੂ, ਕੋਈ ਗਾਂਢੀ ਗਵਾਂਢੀ ਵੀ ਨਾ ਜਾਏ ਵੀ ਕਿਆ ਰੱਖ।
ਆਹ ਆਂਢੀ ਗਵਾਂਢੀ ਇੱਥੇ ਭੈਣ ਦੀ ਫੁੱਦੀ ਕੀ ਮੇਰੀ ਮੋਟਰ ਤੇ ਨਹੀਂ ਆਉਂਦਾ, ਕੰਬਲੀ ਹੋਈ ਇੱਥੇ ਮਰਨਾ ਆ ਕੇ ਕਿਸੇ ਨੇ।
ਕੀ ਪਤਾ ਹੁੰਦਾ ਕੋਈ ਪਾਣੀ ਤਾਂ ਨਹੀਂ ਵਾਲਾ ਜੇ।
ਉਹ ਮੈਂ ਡਰਾ ਕੇ ਰੱਖਦਾ, ਮੈਂ ਕਿਹਾ ਸਾਡੇ ਕੋਈ ਚੀਜ਼ਾਂ ਰਹਿੰਦੀਆਂ ਭਾਈ ਉੱਧਰ ਨਾ ਜਾਇਆ ਕਰੋ।
ਅੱਛਾ
ਹੋਰ ਮੈਂ ਕਿਹਾ ਪਹਿਲਾਂ ਹੀ ਟਾਲ ਦੇ, ਮੈਨੂੰ ਪਤਾ ਹੀ ਮੈਂ ਕਿਹਾ ਕੰਮ ਬਣੂ।
ਹਾਂ ਵੇ ਮੈਂ ਵੀ ਸੁਣਿਆ ਸੀ।
ਐਵੇਂ ਤੈਨੂੰ ਝੂਠ ਮਾਰਾਂ, ਪਹਿਲਾਂ ਵੀ ਮੈਂ ਮਾੜਾ ਚੰਗਾ ਕੰਮ ਕਰ ਲੈਂਦਾ ਸੀ।
ਅੱਛਾ
ਹਾਂ ਗਾਂਹ ਦੀ ਗਾਂਹ ਇੱਕ ਦੋ ਵਾਰੀ ਲਿਆਇਆ ਬੁੜੀਆਂ, ਤੈਨੂੰ ਕੀ ਝੂਠ ਮਾਰੂੰ।
ਹਾਂ,
ਤੇ ਮਤਲਬ ਵੀ ਮੈਂ ਕਰਦਾ ਰਹਿਣਾ ਵਿਆਹ ਰਹੇ ਜਾਂ ਮੈਂ ਖੜੀ ਰਹਿਣੀ, ਅੱਚ ਵੀ ਬੜੀ ਲੱਗਦੀ ਆ।
ਅੱਜ ਵੀ ਤਾਂ ਤੈਨੂੰ ਲੱਗਣੀ ਆ।
ਜਿਹੜਾ ਲਾਏ ਨਾ ਚੀਚੀ ਉੱਠਦੀ ਆ ਮੈਨੂੰ ਬਸ।
ਉਹ ਖਰਚ ਦੋ ਤੈਨੂੰ ਤਾਂ ਉੱਠਣੀ ਆ।
ਹਾਂ ਮਤਲਬ ਵੀ ਐਂ ਲੱਗਦਾ ਕਿ ਚੱਕ ਦੂੰ ਚੱਕ ਦੂੰ ਕਰਦਾ ਚਿੱਤਾ ਵੀ ਬੇਸਦੀ ਲੰਘ ਜਾ, ਮਤਲਬ ਐਂ ਵੀ ਅੰਦਰੋਂ ਡੌਂ ਜਿਵੇਂ ਐਂ ਨੀ ਡੌਂ ਉੱਠਦਾ ਕੜਛੇ ਵਾਂਗੂ ਐਂ ਕਾਲਜੇ ਨੂੰ, ਉਵੇਂ ਪੈਂਦਾ ਮੇਰੇ ਸਹੁਰੇ ਦਾ।
ਲੈ ਹਾਂ, ਕਿਤੇ ਦਾੜੀ ਨਾ ਪਟਾ ਲਈ ਆਪਦੇ ਜਵਾਕਾਂ ਤੋਂ।
ਨਾ ਨਾ ਕੱਲ ਫਕਰਾਈ ਆ ਕੱਲ ਜੀ ਨਾਈ ਨੂੰ ਆਖਿਆ ਰੁਪਈਏ 50 ਲੈ ਲੈ ਚਾਹੇ ਬਣਾ ਦੇ ਭੈਣ ਚੋਦੀ ਰੀਛੇ ਵਰਗੀ।
ਅੱਛਾ
ਹਾਂ ਹਜੇ ਮੈਂ ਕਿਹਾ ਕਿਹੜਾ ਕੋਈ ਬੁੜੇ ਹੋਏ, ਕੋਈ ਉਮਰ ਨਹੀਂ, 60 65 ਸਾਲ ਕਿਹੜੀ ਉਮਰ ਹੁੰਦੀ ਆ।
ਬੇ ਗੋਲੀ ਵਰਗੀ ਅੱਜ ਮੈਂ ਕੱਢ ਕੇ ਹਟੀ ਆ।
ਹਾਂ ਫਿਰ ਤਾਂ ਜਮਾਂ ਪਟੇ ਚ ਪਟਾ ਵੱਜੂ, ਪੜਾਕੇ ਦੇ ਕਿਉਂ ਸੁਣਨਗੇ ਤਿੰਨ ਕਿੱਲਿਆਂ ਤੇ।
ਹਾਂ ਕੀ ਬਾਲੇ ਵੀ ਨਾ ਕਿਤੇ ਸੁਣਾਈ।
ਐਂ ਲੱਗੂ ਵੀ ਪਟੇ ਵਾਲੀ ਮੋਟਰ ਚਲਾਤੀ।
ਕਿਤੇ ਬਾਹਲੇ ਵੀ ਨਾ ਸੁਣਾ ਦੀ।
ਮੈਂ ਤਾਂ ਆਪ ਕੱਲ੍ਹ ਨਾ ਪੜ੍ਹਨ ਵਾਲੇ ਮੁੰਡੇ ਨੂੰ ਆਖਿਆ, ਮੈਂ ਕਿਹਾ ਯਾਰ ਦੋ ਪੱਤਰੇ ਲਿਆ ਕੇ ਦੇ, ਆਪ ਨੂੰ ਕਚਾਈ ਆਉਂਦੀ ਆ।
ਹਾਂ।
ਉਹਨੂੰ ਭੇਜਿਆ, ਮੈਂ ਕਿਹਾ ਜੇ ਤੈਨੂੰ ਪੁੱਛਿਆ ਨਾ ਸੇਠ ਨੇ, ਮੈਂ ਕਿਹਾ ਗੜੀਆਂ ਵਾਲੇ ਨੇ, ਮੈਂ ਕਿਹਾ ਤੂੰ ਐਂ ਕਹਿੰਦੀ ਪਿਲਸਣ ਘੜਨੀ ਆ।
ਹਾਂ, ਮੈਂ ਜਾਂਦਾ ਬਲੇਡ ਦੀ ਤਾਂ ਲੋੜ ਹੀ ਨਹੀਂ, ਉਹ ਸਾਬਣ ਜੀ ਆਉਂਦੀ ਆ।
ਹੈਂ? ਉਹ ਨਾ ਜਾਣੀਆਂ ਚੱਲ ਜੇ ਕਮਲੀ ਹੋਈ, ਉਹ ਚੀਜ਼ ਨਹੀਂ ਮੈਂ ਲਿਆਉਂਦਾ, ਬੀਸੀਆਂ ਤਾਈਂ ਬੰਦੇ ਮੋਰੇ ਕੱਢ ਦਿੰਦੀ ਆ ਉਹ।
ਨਾ ਨਾ, ਉਹ ਨਹੀਂ ਕੱਢਦੀ ਮੋਰ, ਮੈਂ ਆਪ ਵਰਤਦੀ ਆ।
ਉਹ ਛੋਟੇ ਚੀਜ਼ ਹੋਰ ਹੁੰਦੀ ਆ ਕਮਲੀਏ, ਕਿੱਥੇ ਸਲੇਟ ਕਿੱਥੇ ਫੱਟੀ।
ਲੈ
ਤੇਰੇ ਤਾਂ ਕੇਰਾਂ ਲਾਈ ਤੇ ਪੁੰਜੇ ਬੈਠ ਸੌ
ਬੇ ਬੁੜੀਆਂ ਦਾ ਮਾਸ ਤਾਂ ਪੋਲਾ ਹੀ ਹੁੰਦਾ।
ਫਿਰ ਤਾਂ ਹੀ ਤਾਂ ਪੋਲੇ ਚ ਕੰਮ ਕਰਦੇ ਕੇਰਾਂ ਲਾਇਆ। ਸਤਿ ਸ੍ਰੀ ਅਕਾਲ।
ਹਾਂ
ਸਾਡੇ ਭੈਣ ਚੋਦੇ 100 ਟੋਏ ਟਿੱਬੇ ਬਰਮੇ ਕੋਲ ਦੀ ਲਿਜਾਣਾ, ਤੈਨੂੰ ਪਤਾ ਨਾ ਜਾਣੀਏ ਕਿਤੇ ਕੋਈ ਡਿਫਾਲਟ ਕਰ ਜੇ।
ਹਾਂ,
ਇੱਕ ਗੱਲ ਆ, ਕੇਰਾਂ ਮੈਂ ਲਿਆਇਆ ਭਾਈ, ਮੈਨੂੰ ਉਹ ਦਵਾ ਸੀ ਕਿਸੇ ਬੰਦੇ ਨੇ ਕਿ ਬਾਬਾ ਆਹ ਲੈ ਜਾ।
ਹੂੰ, ਅੱਛਾ।
ਉਹ ਮੇਰੇ ਸਹੁਰੇ ਦੀ ਰੱਖਣੀ ਹੁੰਦੀ ਟਾਈਮ ਦੇਖ ਕੇ, ਪਤਾ ਨਹੀਂ 5 ਮਿੰਟ ਕੇ ਕਿੰਨੇ, ਮੈਂ ਜ਼ਿਆਦੇ ਲਾ ਬੈਠਾ।
ਹਾਂ, ਲਾ ਕੇ ਰੱਖ ਦੇ।
ਫਿਰ ਵੱਡੇ ਛੋਟੇ ਦੀ ਸੰਗ ਹੁੰਦੀ ਹੈ ਤੇ ਮੈਂ ਤਾਂ ਗਾਂਹ ਸਾਰੀ ਚਿੱਤੜਾਂ ਚੁੱਤੜਾਂ ਤੇ ਲਾ ਲਈ, ਮੈਂ ਕਿਹਾ ਲੈ ਰੜੇ ਕੱਢ ਦਈਏ।
ਅੱਛਾ।
ਮੇਰੇ ਸਹੁਰੇ ਦੀ ਉਹ ਤਾਂ ਮਗਰ ਮੰਨ ਲਾ ਵੀ ਚਿੱਤੜਾਂ ਦੇ ਕਸੂਤੇ ਥਾਂ ਲੱਗ ਗਈ ਮੱਚੇ।
ਅੱਛਾ,
ਮੈਂ ਕਿਹਾ ਬੜੇ ਜਣੇ ਨੂੰ ਪਏ। ਮੈਂ ਤਾਂ ਮੁੜ ਕੇ ਭਾਈ ਮੱਖਣੀ ਪਈ ਸੀ, ਉਂਗਲ ਭਰ ਕੇ ਮੱਖਣੀ ਲੈ। ਉਹ ਤੋਂ ਬਾਅਦ ਮੈਂ ਨਹੀਂ ਬੁੰਡ ਪੰਗਾ ਲਿਆ ਸਾਬਣ ਜੀ ਦਾ।
ਚੰਗਾ ਰਹੇਗਾ ਜਿਹੜੀ ਮਾਖਣੀ ਲਾ ਗਿਆ।
ਮੈਨੂੰ ਤਾਂ ਜਦੋਂ ਨਾਂ ਲੈਂਦੇ ਆ ਨਾ ਉਹਦਾ ਮੈਨੂੰ ਤਾਂ ਡਰ ਆਉਂਦਾ ਵੀ ਕਿਤੇ ਨਾ ਜਾਣੀਏ ਦੁਬਾਰੇ ਲੱਗ ਗਈ, ਫੂਕ ਦੂ ਬੁੰਡ ਦੀਆਂ ਕੰਨੀਆਂ, ਛੱਡਦੀ ਨਹੀਂ ਆ, ਚੀਜ਼ ਮਾੜੀ ਆ।
ਕਿਤੋਂ ਡੇਢ do ਟੱਪੀ ਵਾਲੀ ਹੋਊਗੀ।
ਡੇਢ ਦੂਰ ਤਾਂ ਨਹੀਂ ਪਤਾ ਆਈ ਆ ਕਿ ਨਾ ਆਈ ਆ ਭਾਈ, ਆਪਾਂ ਨੂੰ ਕੀ ਪਤਾ।
ਬੇ ਉਹ ਸਾਬਣ ਆਦੀਆਂ।
ਆਹੋ ਸਾਬਣ ਵੀ ਹੁੰਦੀ ਆ ਡੇਟ ਤਾਂ ਉਹਦੀ ਵੀ। ਲੈ ਚੱਲ ਫਿਰ ਹੁਣ ਚਾਦਰਾ ਕੁੜਤਾ ਲਾ ਲਿਆ ਮੈਂ, ਕਿਹੜਾ ਇੱਧਰ ਟੰਗ ਦੇਣਾ ਤਾਹਾਂ।
ਇੱਧਰ ਕਿੱਧਰ ਚਬੂਤਰੇ ਤੇ ਟੰਗੇਗਾ?
ਕਿਉਂ
ਹੋਰ ਤੇ ਸਰਾਣੇ ਰੱਖ ਲਾ।
ਬਾਹਰ ਹੀ ਚਲਾ ਕੇ ਚੱਕੀ, ਮੈਂ ਤਾਂ ਕਹਿੰਦਾ ਹਨਾ।
ਬੇ ਬਾਹਰ ਤਾਂ ਮੈਨੂੰ ਡਰ ਜਾ ਲੱਗਦਾ, ਬਾਹਰ ਆ ਖੁੱਲੇ ਚ।
ਉਹ ਨਹੀਂ ਹਵਾ ਪੈਂਦੀ ਅੰਦਰ, ਦੌਰਾ ਪੈ ਕੇ ਮਰ ਜੂ।
ਚੱਲ ਬਾਹਰ ਦੇਖ ਲਾ ਫਿਰ।
ਮੇਰਾ ਬਲੱਡ ਵੱਧਦਾ ਅੰਦਰ, ਮੈਨੂੰ ਪਤਾ ਗਰਮਾਇਸ਼ ਆ।
ਚੰਗਾ, ਬਾਹਰ ਦੇਖ ਲੈਨੇ ਫਿਰ।
ਹਾਂ ਕਿਹੜਾ ਲੈ ਪਾਣੀ ਤਾਂ ਨਹੀਂ ਪੀਣਾ, ਪੀ ਲੈ ਫਿਰ ਬਚਾ ਲੋ, ਨਹੀਂ ਮੈਂ ਕਲੱਚ ਦੱਬਣਾ।
ਅੱਛਾ,
ਹਾਂ ਮੇਰਾ ਸੁਭਾਅ ਹੋਰ ਲੋਟ ਆ।
ਕੋਈ ਨਹੀਂ
ਆ ਪੀ ਲੈ ਪਾਣੀ ਤਾਂ ਨਹੀਂ ਜਿਹੜਾ ਪੀਣਾ। ਮੁੜ ਕੇ ਤਾਂ ਬਸ ਮੈਂ ਤੈਨੂੰ ਮਤਲਬ ਵੀ ਕਹਿ ਰਵੇਂ ਤੂੰ ਕ੍ਰਾਸ ਕੱਢੂੰ।
ਪੀਤਾ ਹੀ ਆ।
ਆਹਾ ਇਹਦੇ ਕੱਢ ਪੱਦ ਬੜੀ ਅੜੀ ਆ, 5-4 ਸਾਲ ਹੋ ਗਏ ਮੰਗਰ ਫਿਰਦੇ ਨੂੰ। ਯਾਈ ਲਾ ਭੈਣ ਨੂੰ।
ਹਾਂ ਹੈਂ,
ਹੈਂ ਓਏ ਮਕੰਦ, ਕੀ ਭੈਣ ਦੀ ਲੰਨ ਦੇ ਦਿਆਂ।
ਹਾਂ,
ਆ ਸਾਡੇ ਵਾਲਾ ਚੰਦ ਦੇਖਿਆ ਮੈਂ, ਘਰੇ ਨਹੀਂ ਹੈਗਾ ਨਾ ਪ੍ਰੀਤੋ ਐ।
ਕੀ ਗੱਲ ਬਣ ਗਈ?
ਗੱਲ ਕੀ ਬਣਨੀ ਆ ਭਰਾ, ਮੈਂ ਇੱਥੋਂ ਕਬੀਲਦਾਰੀ ਫੜ ਲਈ ਮੁੰਡੇ ਨੇ ਤੇ ਪੈਸਾ ਟਕਾ ਹੁਣ ਮਿਲਦਾ ਨਹੀਂ।
ਅੱਛਾ ਜੀ, ਅੱਛਾ,
ਉਹ ਤੀਵੀਂ ਪੈਸੇ ਦੀ ਯਾਰ, ਮੈਂ ਪੈਸੇ ਦੇਈ ਆ
ਇਹ ਗੱਲ ਪੱਕੀ।
ਕੋਈ ਮਰਜ਼ੀ ਪਟਿਆਲੇ।
ਤਾਂ ਤੇਰੀ ਐ। ਹਾਂ, ਮੈਨੂੰ ਤਾਂ ਐ ਸੀ ਮੈਨੂੰ ਪਿਆਰ ਕਰਦੀ ਐ, ਅੱਜ ਕੱਲ ਕਿਹੜਾ ਪਿਆਰ ਐ, ਪੈਸੇ ਨਾਲ ਪਿਆਰ ਰਹਿ ਗਿਆ।
ਪੈਸਾ ਰਹਿ ਗਿਆ ਮਤਲੀ ਮੇਨ ਗੱਲ।
ਹਾਂ ਹਾਂ, ਹੁਣ ਮੈਂ ਤਾਂ ਉਧਰਲੀ ਮੋਟਰ ਤੇ ਵੀ ਦੇਖ ਆਇਆ, ਦੋ ਦੂਜੀ ਤੇ ਵੀ ਦੇਖਿਆ, ਹੈ ਨਹੀਂ ਉੱਥੇ।
ਅੱਛਾ ਜੀ, ਐਸ ਤੇ ਹੋਊ ਫਿਰ।
ਬਸ ਟਕਿਆਣਾ ਆ ਰਹਿ ਗਿਆ ਤੇ ਨਹੀਂ ਲੈ ਕੇ ਟੱਪ ਗਿਆ ਕਿਸੇ ਪਾਸੇ।
ਫਿਰ ਕਿਤੇ ਭਾਂ ਨੂੰ ਨਾ ਕੋਰਟ ਮੈਰਿਜ ਕਰਾ ਕੇ ਟੱਪ ਜੇ।
ਦੇਖੋ ਹੁਣ ਕੀ ਕਹਿੰਦਾ, ਇੱਥੇ ਦੇਖਦੇ ਆਂ।
ਹਾਂ, ਇਹ ਵੀ ਗੱਲ ਲੋਟ ਹੈ।
ਹਾਂ ਹਾਂ
ਐਂ ਕਰ, ਬੋਚ ਕੇ ਚੱਲ, ਬੰਦੇ ਨੂੰ ਉੱਤੋਂ ਫੜਾਂ।
ਹਾਂ, ਉੱਤੋਂ ਫੜਾਂਗੇ।
ਕਈ ਵਾਰੀ ਬਾਈ ਚਾਂਸ ਮੂਹਰੋਂ ਬਾਹਰ ਕਰ ਗਏ ਰਾਈਫਲ ਦਾ ਮੈਂ ਤਾਂ ਹੀ ਬਸਾ।
ਬਾਹਰ ਨੂੰ ਤਾਂ ਭਾਂ ਦੀ ਫੁੱਦੇ ਕੋਲ ਛੁੰਛਣਾ ਦੇ ਕੋਲ ਕੀ ਆ ਬਾਹਰ ਨੂੰ।
ਕਈ ਕਈ ਵਾਰੀ ਮਾਰੇ ਅੱਟਰੋੜਾ ਸਿਰ ਪਾੜ ਦੇ ਯਾਰ।
ਆਹ ਮਾਰੂ ਇੱਟ ਰੋੜਾ, ਉਹ ਧੱਕੀ ਤੁਰਿਆ ਆਉਂਦਾ ਹੂ, ਮਸਾਂ ਆੜੀ ਆ ਉਹਨੂੰ।
ਇਹ ਵੀ ਗੱਲ ਠੀਕ, ਗੱਡੀ ਖੜਾ ਉੱਤੋਂ ਫੜਾਂਗੇ।
ਹੋਰ ਪੱਟੀ ਬੜੀ ਭੈਣ ਦੇ ਲੰਨ ਨੇ ਮੇਰੇ ਨਾਲ ਤਾਂ 5-4 ਸਾਲਾਂ ਦੀ ਪੱਕੀ ਸੀ
ਤੇਰੇ ਨਾਲ ਬੜੀ ਯਾਰ, ਤੂੰ ਕੋਈ ਤੇਰੇ ਨਾਲ ਕੀ ਗੱਲ ਬਣ ਗਈ ਕਿ ਕੋਈ ਲੜਾਈ ਪੈ ਗਈ ਤੁਹਾਡੀ?
ਬੜੀ ਗੱਲ ਨਾ, ਪੈਸਿਆਂ ਦਾ ਰੌਲਾ ਪੈ ਗਿਆ। ਮੁੰਡਾ ਹੁਣ ਦਿੰਦਾ ਨਹੀਂ ਪੈਸੇ, ਪੂਰੇ ਪੂਰੇ ਦਿੰਦਾ ਹੈ।
ਅੱਛਾ ਅੱਛਾ, ਪਹਿਲਾਂ ਤੇਰਾ ਦਾ ਲੱਗ ਜਾਂਦਾ ਸੀ ਪਹਿਲਾਂ ਤੇਰਾ।
ਪਹਿਲਾਂ ਆਪਦੇ ਹੱਥ ਕਬੀਲਦਾਰੀ ਜਿੰਨੇ ਮੰਗਦੀ ਸੀ ਦੇ ਦਿੰਦੇ ਸੀ। ਹਾਂ, ਹੁਣ ਇਹ ਭਾਈ ਛੜਾ ਛਾਂਟ ਇਹਦੇ ਕੋਲ ਤਾਂ ਮਿਲਦੇ ਆ ਤਾਂ ਪੈਸੇ, ਅਗਰ ਲੈ ਲੈਂਦਾ, ਕਹਿੰਦਾ ਮੇਰਾ ਵਾਹਣ ਹੈ।
ਹਾਂ, ਇਹ ਵੀ ਗੱਲ। ਹਾਂ, ਇਹ ਠੇਕੇ ਤੇ ਦੇਣ ਲੱਗ ਗਿਆ ਵਾਹਨ ਹੁਣ, ਹਨਾ?
ਹਾਂ, ਗੱਲ ਆ ਹੈ ਨਾ, ਇਹਦੇ ਕੋਲ ਹੁਣ ਪੈਸੇ ਐ।
ਇਹਦੇ ਕੋਲ ਰੁਪਈਏ ਹੁੰਦੇ ਆ, ਉਹਦਾ ਚੱਕੀ ਆਉਂਦਾ।
ਫਿਰਦਾ ਤਾਂ ਇਹ ਉਹਦੇ ਦੇ ਹੀ ਮਗਰ ਆ।
ਅੱਛਾ,
ਮੈਂ ਰੁਪਈਏ ਵਾਲੇ ਧੱਕਦਾ ਸੀ, ਇਹਨੇ ਭੈਣ ਦੇ ਲੰਨ ਨੇ ਮਾਰਿਆ 5-4 ਹਜ਼ਾਰ ਇਕੱਠਾ।
ਇਹਨੇ ਲੋਟ ਕਰ ਲਈ ਕਿਸੇ ਹਿਸਾਬ ਚ, ਇੰਨੇ ਚ ਬੈਠ ਗਈ ਉਹ।
ਫਿਰ ਉਹ ਪੈਸੇ ਦੀ ਯਾਰ ਐ।
ਕੋਈ ਪ੍ਰੀਤੋ ਤਾਂ ਲਾ ਲੈ ਤੂੰ ਇਹੇ ਜਿਹੀ ਆ, ਤੇਰੇ ਨਾਲ ਇੰਨੇ ਸਾਲਾਂ ਦੀ ਗੱਲ ਟੁੱਟੀ ਭੈਣ ਚੋਦ ਦੀ ਤੜਕ ਕਰਕੇ ਦੇਖ ਨਾ।
ਓਏ ਹੌਲੀ ਬੋਲੋ ਕੰਜਰ। ਓਏ ਹੋਰ ਮੈਨੂੰ ਅੱਜ ਕੁਛ ਚੰਗਾ ਨਹੀਂ ਲੱਗਦਾ।
ਰੱਬ ਵਰਗਾ ਸੀ ਬੰਤ, ਰੱਬ ਵਰਗਾ ਸੀ ਬੰਤ, ਕਹਿੰਦੇ ਬੱਟਾਂ ਉੱਤੇ ਰੋਲਤਾ ਕਿ ਨਹੀਂ।
ਹਾਂ,
ਆ ਜਾ
ਇੱਥੇ ਦੇਖ ਓਏ, ਇੱਥੇ
ਹੈ, ਬਹੁਤ ਕੋਈ ਗੱਲ ਬੰਤ ਓਏ, ਦੋ ਜਣੇ ਆ, ਮੰਨ ਜਾ ਸ਼ੂਟ ਕਰਦਾ ਭਲਾ ਹੈਂ, ਪਤਾ ਲੱਗ ਜੂ।
ਹੋ ਹੈ। ਨਾ ਨਾ ਨਾ, ਪਏ ਆ ਓਏ,
ਮੈਂ ਆ ਲੱਤਾਂ ਹੀ ਉਰਲੇ ਪਾਸੇ ਹੀ ਹੋ ਰਹੀਆਂ।
ਲੱਤਾਂ ਚੱਕ ਰੱਖੀਆਂ
ਦੋ ਸਿਰ ਬਣ ਕੇ ਬੰਤ, ਦੋ ਸਿਰ।
ਹੈ। ਭੈਣ ਦਾ ਲੰਨਾ ਸਿਰ ਦੋ ਹੀ ਬਣਨਗੇ ਜਦੋਂ ਦੋ ਜਣੇ ਐ।
ਭੈਣ ਚੋਦਾ ਇਹ ਕੀ ਐਕਸ਼ਨ ਮਤਲੀ, ਉੱਤੋਂ ਦੀ ਲੱਤ ਟਪਾ ਕੇ ਕੜਿੰਗੀ ਪਾ ਰੱਖੀ ਆ ਬੰਤ, ਕੜਿੰਗੀ।
ਐ ਕਿਵੇਂ ਹੈ? ਅੱਛਾ, ਐ ਕਿਵੇਂ ਇੱਕ ਪਾਸੇ ਸਿਰ ਹੈ ਇੱਕ ਲੱਤ ਹੈ?
ਗੱਲ ਪੱਕੀ ਆ ਤੇਰੀ ਯਾਰ, ਚੱਲੀਏ ਭਲਾ, ਬੋਚ ਕੇ ਚੱਲ।
ਹੈ ਕੋਈ ਖੜਕਾ ਖੁੜਕਾ ਹੁੰਦਾ ਹੀ ਨਹੀਂ
ਮੈਂ ਕਹਿੰਦਾ ਲੱਕ ਤੇ ਮਾਰ ਖੁੰਡਾ ਭੰਨ ਦੇ, ਭੈਣ ਦੀ ਲੱਕੜ ਲਵੇ ਹੈ।
ਹੈ। ਓਏ ਜਾ ਹੈ ਮਕੰਦ, ਖੜਕਾ ਖੁੜਕਾ ਹੁੰਦਾ ਹੀ ਨਹੀਂ,
ਹੈ ਕਚੂੰ ਤਾਂ ਨਹੀਂ ਭੈਣ ਚੋਦ ਕੈਪਸੂਲ ਮਤਲੀ ਕੋਈ ਖਾ ਕੇ ਉੱਥੇ ਹੀ ਬਣ ਗਿਆ, ਵਿੱਚ ਹੀ ਰਹਿ ਗਿਆ ਹੋਵੇ ਕੰਮ, ਸੁੰਨ ਹੋ ਗਿਆ ਮਤਲੀ।
ਕੀ ਵਿੱਚ ਰਹਿ ਗਿਆ ਹੋਵੇ। ਉਹ ਐਵੇਂ ਭੈਣ ਜਾਈ ਜਾਂਦਾ।
ਕਈ ਵਾਰੀ ਪਾਇਆ ਪਵਾਇਆ ਰਹਿ ਜੇ, ਸੁੰਨ ਹੋ ਜਾਂਦਾ ਬੰਦਾ, ਮੈਨੂੰ ਪਤਾ ਹੈ।
ਅੱਛਾ, ਐ ਹੋ ਜਾਂਦਾ ਹੈ ਤੇਰੇ ਨਾਲ ਹੋਈ ਹੋ ਹੈ।
ਹਾਂ, ਹੋਰ ਹੋਈ ਕਿ ਪਤਾ ਹੀ ਹੈ ਜਦੋਂ ਵਡੇਰੇ ਦੱਸ ਗਿਆ ਬਾਪੂ ਜੀ।
ਬਾਪੂ ਤੇਰਾ ਭੈਣ ਦਾ ਲੰਨਾ ਆਹੀ ਗੱਲਾਂ ਦਾ ਕੋਈ ਚੱਜ ਦੀ ਗੱਲ ਨਹੀਂ ਦੱਸੀ।
ਲੈ ਫਿਰ ਇਹ ਕਬੀਲਦਾਰੀ ਮੇਨ ਹੀ ਇਹ ਹੈ।
ਇਹ ਲੌੜੇ ਦੀ ਕਬੀਲਦਾਰੀ ਐ।
ਇਹ ਨਾ ਦੱਸੇ ਫਿਰ ਬੰਦੇ ਦਾ ਮਤਲਬ ਵਡੇਰੇ ਦਾ ਕੰਮ ਕੀ ਹੈ।
ਹਾਂ, ਫੜੀਏ ਫਿਰ ਉਹਨਾਂ ਨੂੰ।
ਫੜ ਯਾਰ, ਆ ਜਾ, ਇਹ ਲੋਟ ਪਿਆ
ਆ ਆ।
ਆ ਕਿਹੜੇ ਬੰਦੇ ਆ ਗਏ?
ਤੇਰੀ ਬੰਬ ਸੱਟਾ ਬੰਤ,
ਕੌਣ
ਬੰਦੇ ਆ ਗਏ।
ਮੈਂ ਮਰਵਾਤੀ ਮੈਨੂੰ ਤਾਂ ਲੱਗਦਾ ਤੂੰ।
ਬੰਬ ਸੱਟਾ ਮੇਰਾ ਬੈਠਾ ਇੱਧਰ ਹੋ ਜਾ ਪਾਸੇ ਤੇ।
ਭੈਣ ਦਾ ਲੰਨ ਡਲੇ ਮਾਰਦਾ ਹੈ ਓਏ।
ਮੈਨੂੰ ਐਂ ਲੱਗਦਾ ਕਿ
ਹੈਂ,
ਡਲੇ ਮਾਰਦਾ
ਬੰਤ ਹੋ ਰਹੀ ਆ।
ਪਤਾ ਲੱਗ ਗਿਆ ਇਹਨੂੰ।
ਤੂੰ ਤਾਂ ਕੱਪੜੇ ਵੀ ਸਾਰੇ ਲਾਈ ਬੈਠਾ।
ਕੰਜਰੇ, ਮਤਲਬ ਧਰਨ ਕੱਢੀ ਜਾਂਦਾ ਓਏ।
ਧਰਨ ਇਸ
ਭੈਣ
ਹਾਂ, ਮਤਲਬ ਧਰਨ ਕਢਾਉਣ ਆਈ ਐ।
ਵੇਲੇ ਨਾ, ਧਰਨ ਕਾਹਨੂੰ, ਤੱਤਾ ਪਾਣੀ ਕੱਢੀ ਜਾਂਦਾ ਯਾਰ।
ਅੱਛਾ, ਕੰਜਰਾ ਖੜਕਾ ਕਿਉਂ ਨਹੀਂ ਹੁੰਦਾ?
ਹੋਰ ਖੜਕਾ ਮਤਲੀ ਕੋਈ ਕਰੀਮ ਕਰੂਮ ਲਾ ਰੱਖਿਓ, ਮਤਲੀ ਰੈਲਾ ਹੋ ਗਿਆ ਵੇ ਕੰਮ।
ਓਏ ਹੁੰਦਾ ਓਏ।
ਗੱਲ ਪੱਕੀ ਹੈ ਤੇ।
ਤਾਂ ਹੀ ਮੈਂ ਜਦੋਂ ਮੈਂ ਕਰਦਾ ਰਿਹਾ ਇਹ ਕੰਮ ਆਵਾਜ਼ ਪੂਰੀ ਆਉਂਦੀ ਸੀ।
ਅੱਛਾ ਜੀ, ਬਾਜ ਤਾਂ ਹੁਣ ਵੀ ਆਉਂਦੀ, ਪਟਾਕੇ ਦੇਖੋ।
ਹੋਰ ਹੁਣ ਦੇਖੋ ਜੀ, ਭੈਣ ਦੀ ਲੰਨ, ਮਰ ਗਿਆ ਮੈਂ ਜੀ। ਆ ਜੀ ਭੈਣ ਦੀ ਲੰਨ
ਖੜ ਜਾ ਬੰਤ, ਉਹ ਠੰਡਾ ਪੈ ਗਿਆ। ਉਹ ਭੈਣ ਚੋਦ ਲੰਨ ਜਿਹੜਾ ਉਹ ਨੰਗ ਤਰੰਗੇ ਬੰਤੋ, ਨੰਗ ਤਰੰਗੇ।
ਤੇਰੀ, ਉਹ ਭੈਣ ਦੀ ਲੰਨ ਤੇਰੀ ਦੀ, ਇਹ ਤੇਰੀ ਤੇਰਾ ਭੈਣ ਦੀ ਲੰਨ ਤੇਰੀ ਦੀ।
ਓਏ ਅਰੇ ਹਜਾ ਫੁੱਜੀ ਦਿਆ, ਇੱਜ਼ਤ
ਇਹ ਕੀ ਕਰੀ ਜਾਂਦਾ?
ਕੀ ਕਸੂ ਕਿਆ ਕਰਨਾ ਤੁਸੀਂ?
ਲੁੱਟੀ ਜਾਂਦਾ ਸਾਡੀ ਨੰਗ, ਹਜਾ ਭੋਸੜੀ ਦਿਆ।
ਹਾਂ ਹਾਂ, ਭੈਣ ਦਾ ਲੰਨਾ, ਤੂੰ ਇਹ ਕਰਦਾ
ਮੇਰੇ
ਆ ਦੇਖ ਲੈ ਬੰਤ,
ਕੀ ਐ?
ਮੇਰੇ ਖੇਤ ਕੀ ਮਤਲਬ ਪਰਦਾ ਪਰਦਾ ਪਰੇ ਮੇਰੇ ਖੇਤ ਆਈ ਆ, ਮੈਂ
ਖੜੀ ਹੋ ਤੂੰ ਭੋਛੜੀ ਜਿਉਂਦ ਗਏ। ਹਾਂ, ਮੈਂ ਜਿਉਂਦਾ ਹੀ ਮਾਰਤਾ।
ਬੰਤ
ਖਬਰਦਾਰ ਜੇ
ਹਾਂ,
ਤੇਰੀ ਇੱਜ਼ਤ ਪੱਟੀ ਗਈ।
ਹੱਥ ਲਾਇਆ।
ਤੇਰਾ ਮਤਲਬ ਕੀ ਮੇਰੀ ਜਨਾਨੀ ਦੇ
ਮੇਰੇ
ਹਾਂ,
ਹੱਥ ਲਾਉਣ ਦਾ?
ਤੇਰੀ ਕਾਹਦੀ ਬਣਦੀ ਯਾਰ?
ਮੇਰੀ ਐ।
ਤੇਰੀ ਹੈ, ਤੇਰੀ ਹੈ, ਫਿਰ ਆਉਂਦੀ ਨਾ ਜੇ ਤੇਰੀ ਹੁੰਦੀ।
ਹਾਂ, ਆਉਂਦੀ ਨਾ।
ਤੇਰੀ ਤੂੰ ਕਿਹਦੇ ਰਫਲਾਂ ਚੱਕੀ ਫਿਰ ਲਗੂੜਾ
ਹੀ
ਹਾਂ, ਤੇਰੀ
ਗਿਆ ਓਏ
ਤੰਬਾ ਤੰਬਾ ਤੋਂ
ਬੁੰਡ 'ਚ ਦੇਵਾਂਗੇ ਰਫਲ।
ਸਾਲਿਆ ਦਾ ਫਾਇਦਾ।
ਮਾਰਾ ਬੰਤ ਗੋਲੀ ਓਏ।
ਹਾਂ,
ਗੋਲੀ ਮਾਰ ਲੈ, ਲੌੜੇ ਤੇ ਮਾਰ ਗੋਲੀ, ਗੋਲੀ ਮਾਰ।
ਬੰਤ ਛੂਟ ਕਰ ਦੇ। ਮਾ ਛੂਟ ਕਰ ਦੂੰਗਾ
ਬਾਹਰ ਕੱਢ,
ਮੈਂ ਤੈਨੂੰ ਦੱਸਾਂ,
ਭੈਣ ਚੋਦ ਦਾ।
ਕੱਢ ਬਾਹਰ ਲੜਾ।
ਖਬਰਦਾਰ ਜੇ
ਉਹ ਬੰਤ ਟੱਪ ਗਈ ਮੇਰਾ ਸਾਲਿਆ।
ਹਾਂ, ਉਹਨੂੰ ਫੜ ਬਾਈਤਲ ਨੂੰ, ਦੀ ਮਾਂ ਨੂੰ
ਮੈਂ ਤੈਨੂੰ ਕਿਹੜਾ ਕਹਿਤਾ,
ਫੜ ਜਾ ਜਾ
ਚੜਾ ਲੈ ਇਧਰ ਆ।
ਖਬਰਦਾਰ ਹੋ ਜਾ।
ਹਾਂ, ਆ ਬਾਈਤਲ ਇਧਰ ਆ।
ਬੰਤ ਓਏ, ਆ
ਹਾਂ,
ਮੇਰੇ ਖੇਤ ਆਈਆ ਤੂੰ,
ਜਾ ਇੱਧਰ, ਗੋਲੀ ਸ਼ੂਟ ਕਰ ਬੰਤ।
ਦੇ ਕੱਪੜੇ ਦੇਖ ਆ ਟੰਗਣੇ ਤੇ ਟੰਗੇ ਆ। ਭੈਣ ਦਾ ਲੰਨਾ
ਬੇਇੱਜ਼ਤੀਆਂ ਕਰੀ ਜਾਂਦਾ ਤੂੰ।
ਭੈਣ ਦਾ
ਚੌਰਿਆ,
ਤੇਰਾ ਮਤਲਬ ਕੀ?
ਲੱਕੜਾਂ ਨੇ
ਆ ਮਰ ਜਾ ਚੌਰਿਆ।
ਮੇਰੇ ਖੇਤ ਆਪਣੇ ਹਿੱਕ ਦੇ ਦਮ ਤੇ ਲਿਆਂਦੀ ਆ।
ਹਾਂ, ਲਿਆਂਦੀ ਐ।
ਭੈਣ ਬੰਤ ਓਏ, ਤੂੰ ਤੋਰਨ ਜੋਗਾ ਨਹੀਂ
ਹਾਂ, ਇਹ ਫੁੱਜੀ ਦੇ ਰੁਪਈਆਂ ਨੂੰ ਉਹਦੀਆਂ
ਹਾਂ,
ਰਿਹਾ।
ਗੁੱਟੀਆਂ ਲੱਗੀਆਂ।
ਰੁਪਈਆਂ ਤੇ ਮਰ ਗਈ, ਰੁਪਈਆਂ ਤੇ।
ਹਾਂ, ਗੁੱਟੀਆਂ ਲੱਗੀਆਂ। ਛਾਣਾ ਆਏ ਬੁੰਡ ਨਹੀਂ ਕੁੱਟਦਾ, ਛਾਣਾ ਦੇ ਦੂੰ ਛਾਣਾ।
ਹਾਂ, ਫੁੱਦੀ ਦੇ ਕਬੀਲਦਾਰੀ ਖੋਲੀ ਬੇਈਮਾਨਾ। ਹਾਂ, ਬੇਈਮਾਨਾ ਬੇਈਮਾਨਾ, ਦੇ
ਬੰਤ
ਹਾਂ ਹਾਂ, ਪਹਿਲਾਂ ਤੂੰ ਝੇੜ ਕਰਦਾ ਹੁੰਦਾ ਸੀ ਨਾ, ਅੱਗੇ ਪ੍ਰੀਤੋ ਆ ਸੀ ਆ ਪੰਜੇ ਨਾ ਪੜਾ ਕੇ ਛਾਣਾ ਦੇ ਤਾ ਰੁਪਈਆਂ ਦਾ, ਇਹਨੂੰ ਆਖਿਆ ਕੁਛ ਚੱਕੀ ਆ।
ਦੇ ਮੁੰਡੇ ਦੇ ਉਂਗਲਾਂ, ਕਬੀਲਦਾਰੀ ਖੋਲੀ। ਹਾਂ, ਢੇਡ ਕਰਦਾ ਸੀ, ਹੈਗੀ ਸੀ ਫਿਰ। ਹਾਂ ਹਾਂ ਹਾਂ, ਘਰੇ ਨਾ ਬਣਾਈ ਕੁਛ।
ਹਾਂ, ਘਰੇ ਭੈਣ ਦੀ ਫੁੱਦੀ ਕਪਾਇ ਲੈ ਜਾ, ਹੁਣ ਥੋੜਾ ਕਰਤਾ।
ਹਾਂ, ਲੈ ਗਿਆ ਆ ਤੀਵੀਆਂ ਦੀ ਝੋਰਾ ਆਉਣਾ ਤੇਰੀ ਭੈਣ ਚੋਦੀ ਆ ਤੇਰੀ।
ਕਿੱਥੇ ਤੂੰ ਮਗਰ ਮੁਸ਼ਕਾਂ ਤੇ ਲੱਗਿਆ ਯਾਰ? ਹਾਂ, ਅੱਜ ਮੇਰੇ ਲੌੜਾ ਬਿੰਗਾ ਕਰ ਦਿਓ।
ਬੰਤ ਟਿਕ ਜਾ ਮੇਰੇ ਸਾਲਿਆ, ਬੁੰਡ ਚ ਦੇ ਦੂੰ
ਭੈਣ ਦਾ
ਮੈਂ
ਖੁੰਡਾ।
ਬੰਤ ਓਏ,
ਮਕਾਨ ਮੈਂ ਤੈਨੂੰ
ਮਾਰ ਉਹਦੇ ਫੇਰ ਮੁਕੱਦ ਮਾਰ ਫਰ।
ਗੋਲੀ ਸ਼ੂਟ ਕਰ ਦਿਆਂ।
ਸਾਡਾ ਸ਼ਰੀਕੇ ਦਾ ਕਲੇਸ਼ ਆ, ਮੈਂ ਕਹਿੰਦਾ ਤੂੰ ਵਿੱਚ ਨਾ।
ਹਾਂ, ਠੀਕ ਦਾ
ਬੰਤ ਲੱਤ ਤੋਂ ਮੈਂ
ਹਾਂ,
ਕਲੇਸ਼ ਹੈ,
ਕਹਿੰਦਾ ਲੱਤ ਤੇ ਮਾਰਾਂ।
ਮੈਂ ਕਹਿੰਦਾ ਹੋਰ ਮੇਰੇ ਤੁਹਾਨੂੰ ਐ ਨਹੀਂ ਪਤਾ ਫੌਜੀ ਦਾ ਕਿੱਥੋਂ ਤਾਈਂ ਲਿੰਕ ਪਾਇਆ, ਬੰਦੇ ਲੰਕਾ ਤਬਾਹ ਕਰ ਦੇਣਗੇ।
ਲੱਤ ਤੋੜ ਦੂੰ ਮੇਰੇ ਸਾਲਿਆ। ਹਾਂ, ਤੂੰ ਲੋੜਾ ਪਟਾ ਦੀ ਮੇਰਾ ਜਿਹੜਾ
ਹਾਂ
ਇੱਕ ਟੈਲੀਫੋਨ ਤੇ ਲੰਕਾ ਤਬਾਹ।
ਪਟਾਉਣਾ ਲਿੰਕ। ਹਾਂ, ਜਾਣਦਾ ਤੈਨੂੰ।
ਬੰਤ ਓਏ, ਕੰਜਰ ਦਾ ਭੱਜ ਗਈ ਉਹ ਤਾਂ।
ਮਾਰੀ ਜੰਨਾ ਆ ਗਿਆ ਚੜ ਕੇ
ਉਹਨੂੰ ਬਾਈਤਲ ਨੂੰ ਫੜੋ, ਕਿੱਧਰ ਗਈ?
ਹੈਂ,
ਉਹਨੂੰ ਫੜ
ਅਹਿਮਦ ਸ਼ਾਹ ਮਦਾਲੀ ਬਣੀ।
ਫੜਾ
ਜਾ ਭੋਛੜੀ ਦਾ ਰਫਲ ਕਾ ਮਾਰ ਬੁੰਡ ਚ ਫੇਰ।
ਉਹ ਪ੍ਰੀਤੋ ਦੇ ਘਰ ਵਾਲੇ ਦੇ ਲੌੜੇ ਨੂੰ ਚੁੰਬੜ ਜਾਓ।
ਕੰਜਰ ਦਾ ਊਂ ਨਾ ਮਰ ਜੇ,
ਹਾਂ,
ਉਹ ਅਗਲੀ ਸਕੂਟਰੀ ਤੇ ਆਈ ਸੀ,
ਬਦਲ ਲੱਗ ਜੋ ਇਹ ਜੀ।
ਤੇਰੀ ਭੈਣ ਦਾ ਫੁੱਦਾ ਆਈ ਸੀ
ਸਕੂਟਰੀ ਲੈ ਕੇ ਦਿੱਤੀ ਆ, ਸਕੂਟਰੀ
ਹਾਂ,
ਸਕੂਟਰੀ ਤੇ।
ਲੈ ਕੇ ਦਿੱਤੀ, ਅਗਲੀ ਉੱਡ ਗਈ ਛੱਡ ਦੇਣੇ।
ਪਤਾ ਹੀ ਬਾਣੋ ਬਾਣੀ ਆਈ ਆ।
ਹਾਂ
ਹਾਂ, ਸਕੂਟਰੀ ਲੈ ਕੇ ਦਿੱਤੀ ਚਿੱਟੀ ਐਕਟਿਵਾ ਫੌਜੀ ਦੇ ਨਾਲੇ,
ਬੰਤ ਤਿੰਨ ਪੰਜ ਕਦਾ ਠੋਕ ਨਾ ਜਾ।
ਹਾਂ,
ਤੁਸੀਂ ਸਾਈਕਲ ਨਹੀਂ ਲੈ ਕੇ ਦੇ ਸਕਦੇ।
ਲੈ ਕੇ ਨਹੀਂ ਦੇ ਸਕਦੇ, ਭੋਛੜੀ ਦਾ
ਹਾਂ,
ਵੱਡਾ ਤੂੰ
ਬਹੁਤ ਕੁਝ ਦਿੱਤਾ ਹੈ।
ਆਰਤੀਏ ਨੂੰ ਮੈਂ ਕਿਹਾ ਜਿੰਨੇ ਮੰਗੂ ਮਾਲਕ ਨੂੰ
ਬੰਤ ਨੇ ਮੇਰੀ ਗੱਲ
ਹਾਂ
ਰੁਪਈਏ ਇਹਨੂੰ ਦੇਈ ਜਾਈਂ।
ਸੁਣ ਲਿਆ, ਫਰਿੱਜ ਚਕਾਈ ਮੇਰੇ ਸਾਹਮਣੇ ਲਾਉਣ ਤੇ।
ਹਾਂ
ਫਰਿੱਜ ਕਿਸ਼ਤਾਂ ਦੇ ਚਕਾਈ ਆ, ਫੁੱਜੀ ਭੈਣ ਦੀ
ਹਾਂ
ਹਾਂ, ਤੇਰੀ ਭੈਣ।
ਚਕਾਈ ਸੀ ਉਹਨੇ।
ਦਾ ਫੁੱਦਾ ਚਕਾਈ
ਹਾਂ
ਗੋਦਰੇਜ ਦੀ ਦਵਾਈ ਸੀ ਨਾ,
ਨਗਦਾਂ ਦੀ ਚਕਾਈ ਸੀ ਮਾਲਕ ਨੇ।
ਬੰਤ ਓਏ,
ਨਗਦਾਂ ਦੀ ਮਰੀ।
ਹਾਂ
ਏਸੀ ਲਵਾ ਕੇ ਦਿੱਤਾ ਮਾਲਕਣੀ ਨੂੰ,
ਫਰੇਜ ਦਾ ਮੁੱਲ ਮੁੜਿਆ ਨਹੀਂ ਤੇਰਾ।
ਹਾਂ, ਭੋਸੜੀ ਦਾ ਤਾਂ ਹੀ ਇੰਨੇ ਸਾਲ
ਏਸੀ।
ਹਾਂ
ਰਹੀ ਆ ਤੇ ਖਵਾਇਆ।
ਹਾਂ, ਏਸੀ ਲਵਾ ਕੇ ਦਿੱਤਾ ਮਾਲਕਣੀ ਨੂੰ।
ਹਾਂ, ਤੂੰ ਭੈਣ ਦਾ ਲੰਨਾ ਮਰ ਜਾ।
ਫਰੇਜ ਇੱਕ LCD ਨਾਲ ਲੈ ਕੇ ਦਿੱਤੀ ਸੀ।
ਉਹ LCD ਯਾਰ, ਉਹ
ਹਾਂ,
ਮੈਂ ਨਾਲ ਹਾਂ
ਚੋਂ 100 ਰੁਪਏ ਵਾਲੀ ਪਰਚੀ ਚੋਂ ਨਿਕਲੀ ਸੀ ਫੁੱਦੀ
ਤੇਰੀ ਭੈਣ ਦਾ
ਨਿਕਲੀ ਆ ਪਰਚੀ ਤੋਂ
ਭੈਣ ਦੀ।
ਫੁੱਦਾ ਨਿਕਲੀ ਸੀ।
ਨਗਦ 11,000 ਰੁਪਇਆ
ਸਾਈਕਲ
ਹਾਂ
ਲੱਗਾ, 11,000 ਰੁਪਇਆ
ਸਾਈਕਲ ਵਾਲਾ ਆਇਆ ਪਿੰਡ ਮੇਰੇ ਸਾਹਮਣੇ 100 ਵਾਲੀ ਪਰਚੀ ਚੋਂ।
ਹਾਂ,
ਲੱਗਾ। ਬੰਤ ਦਾ ਮਰੀ ਜਾਂਦਾ ਤੂੰ।
ਲੌੜਾ ਲੱਗਾ 11,000 ਆ ਪਿਆ
ਭੈਣ ਦਾ ਲੰਨਾ ਭਾਈ ਨਾਲ ਹੀ ਬੇਈਮਾਨਾ
ਹਾਂ
ਆ ਪਿਆ ਜੱਟ ਫੁੱਦੀ ਦੇ ਆਉਂਦੀ ਨਾ ਮੋਟਰ ਤੇ ਭੋਸੜੀ ਦਿਓ।
ਕਰਦਾ, ਹੋਰ ਤੀਵੀਆਂ ਮਰ ਗਈਆਂ। ਹਾਂ, ਆਉਂਦੀ ਐ।
ਹਾਂ, ਉੜਦੀ ਦੇਖੀ ਫਸਰੀ ਨੀ ਦੇਖੀ, ਮੈਂ ਜੜ ਗਮਾ ਦੂੰ।
ਬੰਤ ਓਏ, ਦੇਖ ਆਕੜ ਦਾ ਹਜੇ ਵੀ ਓਏ।
ਉਹ ਤੂੰ ਤਾਂ ਕਿਤੇ ਲੌੜਾ ਨਾ ਪੱਟਦੀ, ਤੜਕੇ ਦਊਂ ਇਹਦੀ ਬੁੰਡ 'ਚ ਜਾਂ ਘਰੇ ਜਾਊਂ।
ਹਾਂ, ਮੇਰਾ ਸੁਭਾਅ ਹੋਰ ਆ। ਆ ਪਿਆ ਫੁੱਦੀ ਦੇ ਨਾਲ ਕੱਲ ਨੂੰ ਫੇਰ ਆਊ।
ਮੈਂ ਕਹਿੰਦਾ ਬੰਤ ਓਏ,
ਹੈਂ, ਉਹ ਮਕੰਦ ਮੈਥੋਂ ਮਰ ਜੂ, ਨੂੰ
ਮੈਂ ਤੈਨੂੰ ਖਾ
ਕਾਹਨੂੰ ਤੂੰ ਠੰਡਾ
ਸਮਝਾ ਲਾ,
ਮੈਂ
ਲੈ,
ਮਰ ਜੂ ਮੈਥੋਂ।
ਤੈਨੂੰ
ਕਾਹਨੂੰ ਯਾਰ
ਹਾਂ,
ਖਬਰਦਾਰ ਜੇ ਮੇਰੇ ਤੇ ਬਾਰ ਕਰਿਆ,
ਤੂੰ ਟੇਕ ਜਾ ਯਾਰ।
ਬਾਹਰ ਕਰਿਆ।
ਮੈਂ ਬੰਤ ਮੇਰਾ ਬਰੇ ਬਾਜੂ ਗੋਲੀ ਮਾਰੂ ਮੈਂ।
ਮੈਂ ਤੈਨੂੰ ਦੱਸਾਂ,
ਹਾਂ, ਮਰ ਜਾਏਗਾ ਮੇਰੇ ਸਾਲਿਆ।
ਛੋਟੇ ਵਰਗੇ ਬਹੁਤ ਦੇਖੇ ਆ ਮੈਂ।
ਦੇਖੀ ਦੇਖ ਪਿਆ ਕਿਹੜੇ ਲੋਟ ਹੈ।
ਤੀਵੀਂ ਪਿੱਛੇ ਦਾ ਭੈਣ ਦਾ ਲੰਨਾ ਵਿਸ਼ਵ ਯੁੱਧ ਲੱਗ ਗਿਆ ਸੀ।
ਹਾਂ, ਲੱਗ ਗਿਆ ਸੀ।
ਕਿੱਥੇ ਤੁਸੀਂ ਭੱਜਿਆ ਭੋਸੜੀ ਪਿੱਛੇ ਕਿਵੇਂ ਖੁੰਡੇ ਘੂਰਦਾ ਕਿ ਤੂੰ ਐਂ ਕਹਦੇ ਨਾ ਵੀ ਫੁੱਦੀ ਦੇ ਭਾਈ ਆ, ਧੱਕੀ ਆ, ਉਹ ਲੈ ਜਾ ਵੀ ਮੈਂ।
ਹਾਂ, ਤੇ ਤੂੰ ਭੋਸੜੀ ਪਿੱਛੇ ਪਿਆ। ਹਾਂ, ਨਾ ਭਾਈ ਦੀ ਬਾਹਰ ਕਰਨਾ ਸੀ, ਭੋਸੜੀਆਂ ਹੋਰ ਮਰ ਗਈਆਂ ਸੀ।
ਹਾਂ ਨਹੀਂ, ਤੂੰ ਕਹਦੇ ਵੀ ਮੈਂ ਪਛੇਰੀ ਘਿਓ ਦੇਣਾ ਬਾਈ, ਧੱਕੀ ਆ ਭੈਣ
ਹਾਂ, ਘਿਓ ਦੇ ਦੇ
ਉਹ ਦੇ ਦੇ ਤੈਨੂੰ
ਦਾ ਲੰਨਾ ਤੂੰ ਉੱਧਰ।
ਭੋਸੜੀ ਦੇ ਭਰਾ, ਕਾਲਜਾ ਮੱਚਿਆ ਪਿਆ।
ਹਾਂ, ਕਾਲ ਤੀਵੀਆਂ ਪਿੱਛੇ ਸਾਰੇ ਭੈਣ ਦੇ ਲੰਨੋ ਬਰਗਾਲੀ ਬਾਹਰ ਨਾ ਬਣ ਬਜਾ ਜਾਂਦੇ 20 50 ਕਿੱਲੇ।
ਹਾਂ, ਤੂੰ ਤੂੰ ਨਾ ਤੂੰ ਤੇ ਤੂੰ ਤੀਵੀਆਂ ਪਿੱਛੇ ਤੂੰ ਕੀ ਕਰਦਾ ਹੈ?
ਹਾਂ, ਮੈਂ ਤਾਂ ਬਸ ਅੜੀ ਤੇ ਚੱਕੀ ਆ, ਜਦੋਂ ਮੁੱਛ ਦਾ ਰੌਲਾ ਪੈ ਗਿਆ ਫੁੱਦੀ ਦੀ ਮਾਂ ਦੀ।
ਛੈਣਾ ਵੇਣਾ। ਹਾਂ, ਕੋਈ ਨਹੀਂ, ਮੈਂ ਹਟਾ ਦੂੰ ਅੜੀ,
ਬੰਤ ਓਏ,
ਕੋਈ ਨਹੀਂ, ਹਟਾ
ਜਾਣਦਾ ਮੈਂ
ਭੈਣ ਚੋਦ ਦਾ
ਹਟਾ
ਅੜੀਆਂ ਭੰਨਣਾ।
ਕੱਲੀ ਟੱਪ ਗਈ ਕੰਜਰ ਦਾ
ਹਟਾ ਦੀ,
ਹਾਂ,
ਮਗਰਾ ਕਰ ਲਿਆ।
ਹਟਾ ਜੋ ਜਿਹਨੇ ਹਟਾਉਣਾ ਯਾਰ।
ਮੈਂ ਹਟਾਊਂ।
ਤੂੰ ਹਟਾਏਗਾ ਭੈਣ ਦੀ
ਓਏ ਬੰਤ,
ਹਾਂ ਹਾਂ, ਤੂੰ ਘਰੇ ਆਈ, ਮੈਂ ਤੋੜੂ ਤੇਰੀ ਲੱਤ।
ਫੁੱਦੀ, ਅਹਿਮਦ ਸ਼ਾਹ ਬਟਾਦੀ ਆ ਵੀ ਫੌਜ ਲੈ ਕੇ ਚੜ ਜਾਏਗਾ ਮੇਰੇ ਤੇ।
ਹਾਂ, ਘਰੇ ਤਾਂ ਆਈ।
ਬੰਤ ਚੱਲੀਏ ਫਿਰ,
ਮੈਂ ਮਰਜ਼ੀ ਦਾ ਮਾਲਕ।
ਹਾਂ,
ਘਰੇ ਆਈ ਭੈਣ ਦੀ ਫੁੱਦੀ, ਘਰੇ ਤੂੰ ਸ਼ਗਨ ਦੇਣਾ ਮੈਨੂੰ।
ਕੋਈ ਨਹੀਂ ਕੋਈ ਨਹੀਂ, ਘਰੇ ਆਈ ਫੇਰ ਪੁੱਛੂ ਮੈਂ।
ਚੱਲ ਯਾਰ,
ਤੂੰ ਆ ਲੈ ਜਾ ਮਕੰਜਗੇ ਨੂੰ, ਆ ਪੀਪਣੀ ਜੀ ਲਈ ਫੜਾ
ਹਾਂ,
ਚੱਲ ਯਾਰ,
ਮੈਂ ਬੁੰਡ ਚ ਦੇ ਨੂੰ ਫੜ ਕੇ।
ਕਿਵੇਂ?
ਆ ਮਕੰਜਗੇ ਨੂੰ ਲੈ ਜਾ ਚੋਦਾ ਤਾਂ ਫਲਾਂਦਾ।
ਚੱਲ ਯਾਰ, ਟੇਕ ਜਾ ਤੂੰ, ਮੈਂ ਤੈਨੂੰ ਦੱਸਾਂ।
ਤੂੰ ਟਿਕ ਜਾ ਮੇਰਾ ਸਾਲਿਆ, ਇਹ ਤਾਂ ਮੈਂ ਰੋਕੀ ਇਹਨਾਂ ਨੂੰ, ਸੁਭਾਅ ਭੈੜਾ
ਹਾਂ,
ਹਾਂ
ਇਹਦਾ।
ਆ ਪੈੜਾ ਭੈਣ ਦੀ ਫੁੱਦੀ, ਕਬੂਤਰ
ਬੰਤ ਦੱਸ, ਮੈਂ ਠੋਕ ਦਿਆਂ,
ਹਾਂ, ਮਾਰ ਲੋ
ਮਾਰ ਦੋ ਇਹਦੇ ਨਾਲ ਜਾ ਕੇ ਜਾਂ ਭਾਜੋ।
ਠੋਕ ਦਿਆਂ।
ਕਬੂਤਰ। ਓਏ ਕਾਹ ਨੂੰ ਯਾਰ, ਇਹਦਾ ਚਗਲ ਹੈ, ਇਹੋ ਜਿਹਾ ਕੰਮ ਨਹੀਂ ਕਰਨਾ।
ਚੱਲ ਯਾਰ, ਪ੍ਰੀਤੋ ਤਾਂ ਕੰਜਰ ਦਾ ਐ ਨੂੰ ਟੱਪ ਗਈ।
ਭੈਣ ਦੀ ਫੁੱਦੀ ਨਾਲੇ ਤੁਸੀਂ ਕਬਜ਼ਾ ਲੈ ਲਓ ਬੇਸਨ ਕਹਿਣ ਤੋਂ।
ਹਾਂ, ਤੜਕੇ
ਓਏ ਬੰਤ,
ਨਹੀਂ, ਇਹ ਤੇਰੇ ਨਾਲ ਮਜ਼ਾਕ ਤੇ ਆਉਂਦਾ ਭੈਣ ਦੀ ਫੁੱਦੀ, ਬੇਸਨ ਕਹਿ ਤੋਂ ਛਡਾ ਲੇਗਾ ਕਨਾਲ ਉਹ ਜਿਹੜੀ ਉਹ ਡੱਬੀ ਸੀ, ਉਹ ਬੇਸਨ ਦੇ ਮਾਰੇ ਟੱਟਿਆਂ ਤੇ ਗੋਲੀ।
ਕਿਹੜੀ ਤੇ ਛੜਾਈ ਐ,
ਹਾਂ, ਛੜਾਈ ਆ ਫੁੱਦੀ ਭੈਣ।
ਛੜਾਈ ਲਈ ਲੈ, ਅਗਲੇ ਨੇ ਬੱਤ ਦੂਰ ਕਰ ਲਈ ਆਪਦੀ।
ਛੜਾ ਲਈ। ਹਾਂ ਹਾਂ
ਉਹਦੇ ਕੋਲੇ ਖੁੰਡਾ ਸੀ 7 ਫੁੱਟ ਦਾ ਜੱਟ, ਉਹ ਕਹਿੰਦਾ ਮਾਰ ਮਾਰ ਖੋਪੜ ਖੋਲ ਦੂੰ।
ਹਾਂ ਖੁੰਡਾ ਸਿੱਧਾ
ਇਹਨਾਂ ਦੀ ਬੁੰਡ ਬੋਲੀ, ਦੋਨੇ ਰਫਲਾਂ ਉੱਥੇ ਰਹਿ ਗਈਆਂ।
ਹਾਂ, ਹੋਰ ਰਹਿ ਗਈਆਂ
ਮਰੀ ਜਾਂਦਾ ਤੂੰ।
ਹਾਂ, ਭੈਣ ਦੀ ਫੁੱਦੀ ਇਹ
ਰਫਲਾਂ।
ਚੱਲ ਯਾਰ ਤੇ ਬੰਤ, ਇਹ ਤਾਂ ਹੈ ਹੀ ਇਹ ਜਿਹਾ ਯਾਰ।
ਗੱਲਾਂ ਤਾਂ ਦੇਖ ਕਰਦਾ ਹਜੇ ਉੱਤੋਂ ਦੀ ਪੈਂਦਾ ਹੈ।
ਹਾਂ ਉੱਤੋਂ ਨਾਲੇ ਭੈਣ ਚੋਦਾ ਲੈ ਜਾ ਦੇਖ ਬੰਤ।
ਕੁੱਕਿਆਂ ਵਾਲਾ ਪ੍ਰੀਤਮ ਇਹ ਵੀ ਤੇਰੀ ਮਦਦ ਤੇ ਆਇਆ।
ਦੇਖ।
ਬੰਤ ਓਏ ਬਾਈ, ਮੈਨੂੰ ਬੜਾ ਰੋਣ ਆਉਂਦਾ, ਤੇਰੀ ਪਲੀਤ ਕਰਛੀ ਮਿੱਠੀ ਬੰਤ।
ਹਾਂ, ਚੱਲ ਆ ਜਾ ਜਿਹੜੀ ਹੋ।
ਫਿਰ ਤੂੰ ਐਂ ਕਰ, ਜੇ ਤੈਨੂੰ ਰੋਣ ਆਉਂਦਾ ਮਕੰਦ,
ਚੱਲ ਆ ਜਾ ਯਾਰ, ਹੈ ਹੀ ਭੈਣ ਚੋਦਾ ਇਹ ਜਾ।
ਹਾਂ,
ਜੇ ਇਹਨੂੰ ਰੋਣ ਆਉਂਦਾ ਮਕੰਦ ਨੂੰ, ਤੈਨੂੰ ਬੁੰਡ ਦੇ ਕੇ ਕੰਮ ਨਿਬੇੜੇ ਨਾਲ ਦਰਦ ਠੰਡਾ ਹੋ ਜੂ ਦਿਲ ਦਾ।
ਦੇਖ ਜਾ ਤੂੰ ਦੇ ਦੇ ਲੈ,
ਤੂੰ ਦੇ ਦੇ ਤਾਂ। ਹਾਂ, ਆਉਂਦਾ
ਰੋਣ ਤਾਂ ਇਹਨੂੰ ਆਉਂਦਾ।
ਕਾਹਦਾ ਆਉਂਦਾ?
ਆਉਣਾ ਹੀ ਆ ਫਿਰ ਰੋਣਾ।
ਇਹ ਤਾਂ ਬੇਇੱਜ਼ਤੀ ਕਰਾਤੀ
ਹਾਂ,
ਹਾਂ, ਉਹ ਜਿਹਦੇ
ਸਾਰੇ ਪਿੰਡ ਚ ਬੰਤ ਦੀ।
ਰਾਤ
ਭਾਈ ਨੇ ਤਾਂ ਨਹੀਂ ਸੋਚੀ, ਇਹਨੇ ਤਾਂ ਫੇਰ ਵੀ ਯਾਰੀ ਚ ਸੋਚੀ।
ਬੰਤ ਓਏ, ਕੰਜਰ ਦਾ ਤੇਰੀਆਂ ਫਰਿੱਜਾਂ ਗਈਆਂ ਓਏ।
ਅಯ್ಯੋ ਭੈਣ ਦੀ, ਖੁੰਡਾ
ਮੈਂ ਤੈਨੂੰ ਦੱਸਾਂ, ਜੇ
ਬੰਤ ਕਾਹਨੂੰ ਜੇ ਮੇਰੇ ਚੰਡ ਹੋ ਗਿਆ, ਮੈਂ ਕੁਲਾਂ ਖਤਮ ਕਰ ਦੂੰ।
ਤੇ ਆ ਦੂੰ। ਤੂੰ ਤਾਂ ਕਿਤੇ ਲੌੜਾ ਨਾ ਪੱਟ ਜੀ।
ਹਾਂ।
ਬੰਤ ਚੱਲ ਯਾਰ।
20 ਵਾਰੀ ਕੁੱਟ ਖਾਧੀ ਆ।
ਕਿਵੇਂ ਟੌਰੇ ਛੱਡ ਕੇ ਆ ਗਏ ਇੱਧਰ ਨੂੰ।
ਹਾਂ, ਆਉਣਾ ਨਹੀਂ।
ਹਾਂ, ਚਾੜਤੀ ਫੌਜ ਨਾਲ ਮਕੰਦਗੇ ਹੋਰੀ ਨੇ।
ਚੱਕ ਫਿਰ। ਆ ਜਾ ਬੰਤ।
ਭੈਣ ਦੀ ਫੁੱਦੀ।
ਮਰ ਜਾਏਗਾ ਮੇਰੇ ਸਾਲਿਆ।
ਰਾਫਰ ਵਾਲਾ ਪਰਮੀ ਸਰਪੰਚ ਨੇ ਫੁੱਦੀ ਭੈਣ ਦੀ ਪੁਲਿਸ ਦੇ ਕੱਢੇ ਖੜਾ ਫੈਰ ਕੱਢੀ ਜਾਊਗੀ ਲੰਨੇ ਦੇ।
ਆ ਜਾ ਯਾਰ ਬੰਤ।
ਲੈ ਜਾ ਇਹਨੂੰ ਓਏ।
ਬਾਹਰ ਚ ਆ ਜਾ ਫਿਰ ਜੇ ਐਡਾ ਹੋਏ।
ਮੈਂ ਆਪਦੇ ਮੋਟਰ ਤੇ ਮੈਂ ਬੁੰਡ ਮਾਰਦਾ ਬਾਹਣ ਦੀ ਮੈਂ।
ਖਾਲੀ ਥਾਂ ਆ ਜਾ ਲੜੇ ਮੈਦਾਨ ਦੇਖ ਹੀ ਲੈਣੇ ਦੋ।
ਤੁਸੀਂ ਦੇਖੀ ਜਾਓ ਆਪ ਚ।
ਨਹੀਂ, ਆ ਜਾ ਫਿਰ।
ਮੈਂ ਬੁੰਡ ਮਾਰਦਾ ਦੇਖਣ ਦੀ ਸਰਦਾਰ ਬੰਦਾ।
ਕੋਈ ਤੜਕੇ ਦੱਸੂ ਦਿਨ ਚੜ੍ਹਨ ਨਾਲੇ ਉਹਨੂੰ ਨਾਲੇ ਤੈਨੂੰ।
ਦੱਸ ਦਿਓ ਯਾਰ, ਜਿਹੜਾ ਭੈਣ ਦੀ ਫੁੱਦੀ ਤੂੰ ਤਾਂ ਕਿ ਰਾਸ਼ਨ ਕਾਰਡ ਨਾ ਕਟਾ ਦੇ।
ਕੋਈ ਨਹੀਂ, ਕੋਈ ਨਹੀਂ।
ਹਾਂ, ਵਗ ਜਾ ਓਏ।
ਆ ਚੱਲ।
ਆ ਜਾਂਦੇ ਨੇ ਮੂੰਹ ਕੀ ਵੀ ਦੀ ਬੁੰਡ ਬੋਲੀ ਕਿ ਫੁੱਦੀ ਭੈਣ ਦੀ ਪਹੀ ਤੇ ਜੀਪ ਖਿਲਾਰ ਕੇ ਆਏ ਹੋ।
ਟਿਕ ਜਾ, ਟਿਕ ਜਾ ਤੂੰ।
ਮੇਰਾ ਸਾਲਿਆ ਮਰ ਜਾਏਗਾ।
ਐਂ ਕਰਿਆ, ਤੇਰੀ ਸਾਬਕਾ ਮਸ਼ੂਕ ਦੀ ਚੁੰਨੀ ਲੈ ਲੈ, ਸੁੰਘ ਲਿਆ ਕਰੀ।
ਹਾਂ, ਟਿਕ ਜਾ।
ਹਾਂ, ਫੁੱਦੀ ਦੇ ਜੱਟ ਦੀ ਮੋਟਰ ਤੇ ਕੱਛਾ ਪਿਆ ਅੰਦਰ ਵੀ ਆ, 100 ਨੰਬਰ ਉਹਦਾ, ਉਹ ਪਿਆ ਅੰਦਰ ਸਟਾਰਟਰ ਤੇ।
ਓਏ ਭੋਸੜੀ।
ਹਾਂ, ਵਗ ਜਾ।
5 ਸਾਲ ਪਰਕਾ ਕੇ ਛੱਡੀ ਆ।
ਹਾਂ, 5 ਸਾਲ। ਉਹ ਤਾਂ ਮੈਂ ਉਹ ਤਾਂ ਕਹਿੰਦੀ ਮੈਂ ਰਵਾਂ ਕਰਨ ਵਾਸਤੇ ਸੀ।
ਫੁੱਦੀ ਦਾ ਕੀ ਥਾਪੀਆਂ ਮਾਰਦਾ, ਜੱਟ ਨੇ 5 ਸਾਲ ਪਰਕਾ ਕੇ ਛੱਡੀ ਆ।
5 ਸਾਲ 5 ਸਾਲ ਫੁੱਦੀ ਦਿਆ।
ਨਾਲ ਪੈਣਾ ਹੁਣ। ਹਾਂ।
ਉਹਦੀ ਲੈ ਕੇ ਉਹਦੀ ਚੱਟਦਾ ਰਿਹਾ, ਆਪਦਾ ਇਸ ਹਿਸਾਬ ਨਾਲ ਲਾਨੀ ਚੁੰਗੀ ਗਿਆ ਫੁੱਦੀ ਦਿਆ, ਮੰਗਰਲੀ ਮੰਗਰਲੀ ਲੈਣਾ। ਹਾਂ, ਮੰਗਰਲੀ।
5 ਸਾਲ ਪਰਕਾਈ ਅੱਜ ਜੀ ਪਿੱਛੇ ਥਾਪੀਆਂ ਮਾਰਦਾ।
ਮੰਗਰਲੀ ਲੈਣਾ ਫੁੱਦੀ ਦਿਆ।
ਹਾਂ।
5 ਲੀਟਰ।
ਆਉਂਦੀ ਜੱਟ ਨੇ ਪੱਟੀ ਸੀਗੀ ਆਉਂਦੀ ਪਹਿਲਾਂ।
5 ਲੀਟਰ ਵਾਲਾ, 5 ਲੀਟਰ ਵਾਲਾ ਰਿਫਾਈਂਡ ਦਾ ਚਕਾਇਆ ਕੱਲ ਮਢੋਤਰੇ ਦਿਓ।
ਸਾਰਾ ਪਿੰਡ ਫਿਰਦਾ ਸੀ ਤੇਰੇ ਵਰਗੇ ਮਗਰ।
ਫਿਰਦੇ ਸੀ ਮਗਰ।
ਜੱਟ ਨੇ ਪੱਟੀ ਸੀ ਆਉਂਦੀ 5 ਸਾਲ।
ਤੇ ਹੁਣ ਜੱਟ ਕਿੱਧਰ ਗਿਆ?
ਹਾਂ, ਭੈਣ ਦਾ ਫੁੱਦਾ ਹੀ ਆਵੇ, ਹੁਣ ਕੀ ਲੈਣਾ ਹੈ?
ਉਹ ਮੈਨੂੰ ਕਹਿੰਦੀ ਲੰਬੜਦਾਰਾ ਤੇਰੇ ਨਾਲ ਆ, ਤੋਤੇ ਉਡਾ ਦਿਆਂਗੇ।
ਆਲਾ ਬਣਾਤਾ, ਹੁਣ ਤਾਂ ਕੁਛ ਮਰਜ਼ੀ ਕਰੀ ਜਾ।
ਤੇ ਮੈਂ ਮਗਰ ਟੱਕਰ ਹੀ ਨਹੀਂ ਮਾਰਦਾ ਵਾਲੇ ਚ ਮਗਰਲੀ।
ਪੈਂਦੇ ਨਾ ਪੜਾਕੇ।
ਮਗਰਲੀ।
ਹਾਂ, ਮਗਰਲੀ।
ਹਾਂ।
ਨਾ ਮੂਹਰਲੀ ਚ ਪਾਲਾ, ਮੂਹਰਲੀ ਚ ਕਿਉਂ ਨਹੀਂ ਪਾਉਂਦਾ?
ਮੈਨੂੰ ਐ ਲੱਗਦਾ ਰੌਂਦ ਡਿੱਗ ਪਿਆ ਮਕਾਨ ਚੋਏ।
ਹਾਂ, 5 ਸਾਲ ਪਰਕਾਈ ਆ ਫੁੱਦੀ ਜੀ ਪਿੱਛੇ ਥਾਪੀਆਂ ਮਾਰਦਾ।
ਭੈਣ ਦੀ ਫੁੱਦੀ ਗਾਹਾਂ ਆ ਗਿਆ ਇਹ ਫੌਜ ਲੈ ਕੇ ਨਾਲ ਮਕੰਦ ਨੂੰ।
ਗੱਲਾਂ ਦੇਖ ਕਰਦਾ।
ਵਗ ਜਾਓ ਓਏ, ਕਿਉਂ ਤੁਸੀਂ ਆਪ ਜਾਲੀ ਕਰਾਉਣੀ ਆ? ਮੈਂ ਕਹਿੰਦਾ ਕਾਹਨੂੰ ਕਾਹਨੂੰ।
ਬੰਤੋ ਤੇਰੀ ਬੇਇੱਜ਼ਤੀ ਕਰਾਤੀ।
ਹਾਂ, ਇੱਧਰ ਪਾਣੀ ਲੱਗਿਆ ਕਿਤੇ ਤਿਲਕ ਕੇ ਬੁੰਡ ਵਢਾ ਲੋ ਮਸ਼ੂਕ ਦੇ ਚਾਅ ਚ।
ਹੋਰ ਯਾਰ, ਪਰੇ ਦਫਾ ਕਰ।
ਹਰ ਹੈ। ਹਰ ਹੈ। ਹਰ ਹੈ। ਜਾਂਦੇ ਨਾ ਬੁੰਡ ਬੋਲਦੀ ਭੈਣ ਦੇ ਲੰਨੋ, ਜਿਵੇਂ ਭੇਡਾਂ ਮਗਰ ਗਧਾ ਜਾਂਦਾ ਨਾ ਪਤੀਲੀਆਂ ਟੰਗੀ। ਫੁੱਦੀ ਦਿਓ, ਮੇਰੇ ਨਾਲ ਕੀ ਟੱਕਰਾਂ ਲੈਂਦੇ ਹੋ?
ਆਹ, ਰ- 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 ਭੈਣ ਦੇ ਲੰਨਾਂ ਨੇ ਕਿੱਥੇ ਖਾੜਾ ਪੱਟਿਆ ਜੀ, ਬੁੰਡ ਦੇਣੇ ਨੇ ਹਜੇ ਅੱਧੇ ਕਲੱਚ ਤੇ ਸੀ। ਆਹ, ਭੈਣ ਦਾ ਲੰਨ ਸਾਰਾ ਪੱਟਾਂ ਦਾ ਜ਼ੋਰ ਲੱਗ ਗਿਆ, ਮੁੜਕੋ ਮੁੜਕੀ ਹੋ ਗਈ। ਚੱਲ ਕੱਲ ਨੂੰ ਸਹੀ। ਇੱਕ ਨੂੰ ਸਕੂਟਰੀ ਲੈ ਕੇ ਦੇਵਾਂ ਜਿਹੜੀ ਸਿੱਧੀ ਵੱਜੇ ਮੋਟਰ ਤੇ। ਹਾਂ, ਫਿਰ ਜੀ ਬੁੰਡ ਬੋਲਦੀ ਨਾ ਘਰੇ ਮਿਲੇ ਭੋਸੜੀ ਨਾ ਬਾਹਰੇ ਹੀ ਮਰ ਜੂ ਮੁੱਠ ਮਾਰ ਮਾਰ ਫੁੱਦੀ ਦਾ ਟੌਰੀ ਵਾਲਾ।